ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ 'ਚ ਹੋਣ। ਸਭ ਤੋਂ ਪਹਿਲਾਂ ਮਾਫੀ ਚਾਹੁੰਦੇ ਹਾਂ ਕਿ ਜਿਹੜੇ ਆਲ੍ਹਣੇ ਸੀਗੇ ਉਹ ਅੱਜ ਲੱਗਣਗੇ, ਕਿਉਂਕਿ ਕੱਲ੍ਹ ਆਲ੍ਹਣੇ ਪੂਰੇ ਉਹਨੇ ਪਹੁੰਚਾਏ ਹੀ ਨਹੀਂ। ਠੀਕ ਹੈ, ਦਸ ਪੰਦਰਾਂ ਆਲ੍ਹਣੇ ਭੇਜ ਕੇ ਪਤੰਦਰ ਨੇ ਪੈਸੇ ਲੈ ਲਏ ਸਾਰੇ, ਅਤੇ ਉਹ ਕੱਲ੍ਹ ਨੂੰ ਕਹਿੰਦਾ ਭੇਜੂਗਾ, ਹੁਣ ਅੱਜ ਭੇਜੂਗਾ। ਅਤੇ ਅੱਜ ਅਸੀਂ ਉਹਦੀ ਵੀਡੀਓ ਬਣਾਵਾਂਗੇ, ਕਿਉਂਕਿ ਦਰਖਤ ਵੀ ਲਾਉਣੇ ਆ। ਅਸੀਂ ਸਰਵੇ ਕਰਦੇ ਫਿਰਦੇ ਸੀ ਵੀ ਪਿੰਡ ਦੇ ਆਲੇ ਦੁਆਲੇ ਫਰੂਟਾਂ ਦੇ ਦਰਖਤ ਲਾਏ ਜਾਣ, ਗਲੀਆਂ 'ਚ ਫਰੂਟ ਲਾਏ ਜਾਣ ਛੋਟੇ, ਜਿਵੇਂ ਨਿੰਬੂ ਹੋ ਗਿਆ, ਕਿੰਨੂ ਹੋ ਗਿਆ, ਸੰਤਰਾ ਹੋ ਗਿਆ, ਅਮਰੂਦ ਹੋ ਗਿਆ।
ਹਾਂਜੀ। ਹਾਂਜੀ। ਜੀ।
ਪਰ ਕੋਈ ਝੱਲਦਾ ਹੀ ਨਹੀਂ ਆਪਦੇ ਬਾਰ 'ਚ ਬੂਟਾ ਯਾਰ।
ਹਾਂਜੀ।
ਲੋਕ ਬੂਟਿਆਂ ਤੋਂ ਬੇਮੁਖ ਹੋ ਗਏ ਯਾਰ, ਪਤਾ ਨਹੀਂ ਕਿਉਂ।
ਹੂੰ।
ਤੇ ਨਿੰਮ ਕਿਹੜਾ ਲਾਉਣ ਦਿੰਦਾ ਬਾਈ?
ਆ ਇੰਨੀ ਵੀ ਨਹੀਂ ਲੋਕ ਜ਼ਿੰਮੇਵਾਰੀ ਸਾਂਭ ਸਕਦੇ ਬਾਬਾ ਜੀ, ਇੰਨੇ ਲੋਕ।
ਕਹਿੰਦੇ ਕਿਉਂ ਗਲੀ ਭੀੜੀ ਹੋ ਜੂ ਦਰਖਤ ਲਾਉਣ ਨਾਲ।
ਹਾਂ।
ਜੇ ਦਰਖਤਾਂ ਨਾਲ ਗਲੀਆਂ ਭੀੜੀਆਂ ਹੁੰਦੀਆਂ, ਫਿਰ ਬਾਈ ਜੀ ਦਰਵਾਜ਼ੇ ਖੁੱਲ੍ਹੇ ਕਰ ਲਓ, ਮੌਤ ਆਊਗੀ।
ਹਾਂ, ਮੌਤ ਆਊਗੀ।
ਉਹਦੇ ਲਈ ਦਰਵਾਜ਼ੇ ਵੱਡੇ ਚਾਹੀਦੇ ਆ। ਵਿਗਿਆਨੀ ਰੌਲਾ ਪਾ ਪਾ ਥੱਕ ਗਏ।
ਹੂੰ।
ਇੱਕ ਬੰਦਾ ਗੋਰਾ, ਪਤਾ ਨਹੀਂ ਕਿੱਥੋਂ ਦਾ, ਮੈਂ ਤਾਂ ਜਾਣਦਾ ਨਹੀਂ, ਉਹ ਇਕੱਲੀ ਦਰਖਤਾਂ ਦੀ ਸੇਵਾ ਕਰਦਾ ਜੀ।
ਹਾਂ।
ਉਹਦੇ ਕੋਲੇ ਦਰਖਤ ਹੈ, ਕਹਿੰਦਾ ਕਿੰਨੇ ਲੱਖ ਦਰਖਤ ਲਾ ਦਿੰਦਾ ਉਹ ਮਹੀਨੇ ਦਾ।
ਹਾਂ। ਹਾਂਜੀ।
ਠੀਕ ਹੈ, ਇਕੱਲਾ ਹੀ ਬੰਦਾ, ਉਹਦੇ ਕੋਲ ਐਂ ਨੱਪ ਕੇ ਉਹਦੇ 'ਚ ਦਰਖਤ ਲਾ ਜਾਂਦਾ, ਨੱਪ ਕੇ ਮੀਂਹ ਨਾ ਹੁੰਦੇ ਆ ਵਿਚਾਰੇ।
ਹਾਂ।
ਠੀਕ ਹੈ, ਠੰਡੇ ਏਰੀਏ 'ਚ ਲਾਉਂਦਾ ਚਲੋ।
ਹਾਂਜੀ।
ਪਰ ਦਰਖਤ ਉਹ ਕਹਿੰਦਾ ਵੀ ਜੇ ਵਿਗਿਆਨੀ ਕਹਿੰਦੇ ਜਿਹੜੇ ਹਿਸਾਬ ਨਾਲ ਗਲੇਸ਼ੀਅਰ ਪਿਘਲ ਰਿਹਾ, ਹੁਣ ਆਪਾਂ ਨੂੰ ਤਾਂ ਇਹ ਵੀ ਨਹੀਂ ਪਤਾ ਗਲੇਸ਼ੀਅਰ ਕਿੱਥੇ ਹੈ, ਕੀ ਹੈ, ਆਪਾਂ ਵੀ ਅਨਪੜ੍ਹ ਹੈ, ਸੁਣਦੇ ਹਾਂ, ਖਬਰਾਂ ਸੁਣਦੇ ਹਾਂ ਵੀ ਜਿਹੜਾ ਜਿੰਨੀ ਤੇਜ਼ੀ ਨਾਲ ਪਿਘਲ ਰਿਹਾ ਉਹਦਾ ਕਾਰਨ ਹੈ ਜੰਗਲ ਕੱਟਣੇ।
ਹਾਂ, ਇੰਨੀ ਗਰਮੀ ਨਾਲ। ਹਾਂ। ਹਾਂ। ਆਹ ਹਿਮਾਲਿਆ ਪਰਬਤ। ਹੂੰ।
ਜੰਗਲ ਕੱਟਣਾ ਵੀ ਮਜਬੂਰੀ ਹੈ ਵੀ ਲੱਕੜ ਕਿੱਥੋਂ ਆਊ, ਲੱਕੜ ਵੀ ਨਹੀਂ ਆਉਣੀ ਕਿਤੋਂ, ਪਰ ਅਸੀਂ ਮੱਚਣਾ ਵੀ ਲੱਕੜ 'ਚ ਹੈ,
ਹੂੰ। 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 ਹੂੰ।
ਲਾਉਂਦੇ ਅਸੀਂ ਫੇਰ ਨਹੀਂ।
ਲਾਉਂਦੇ ਫੇਰ ਨਹੀਂ।
ਯਾਰ ਜਿਹੜਾ ਬੰਦਾ ਬਿਨਾਂ ਦਰਖਤ ਲਾਏ ਮਰ ਗਿਆ,
ਹੂੰ।
ਤੁਸੀਂ ਸੋਚੋ ਉਹ ਰੱਬ ਕੋਲੇ ਜਾ ਕੇ ਕੀ ਜਵਾਬ ਦੇਊਗਾ?
ਹੂੰ। ਹੂੰ। ਸਹੀ ਗੱਲ।
ਉਹਨੇ ਕਹਿਣਾ ਯਾਰ ਐਡਾ ਦੁਨੀਆ 'ਤੇ ਭਾਰ ਸੀ ਤੂੰ, ਤੂੰ ਦਸ ਕੁਇੰਟਲ ਲੱਕੜ ਮਚਾ ਕੇ ਤਾਂ ਆ ਗਿਆ, ਪਤੰਦਰਾ ਲਾਈ ਤੂੰ ਹੈ ਹੀ ਨਹੀਂ, ਆਪਦੇ ਜੋਗੀ ਤਾਂ ਲਾ ਦਿੰਦਾ।
ਹਾਂ। ਹਾਂ, ਤੇ ਲਾਇਆ। ਹਾਂ। ਹੂੰ, ਸਹੀ ਗੱਲ ਹੈ ਜੀ।
ਆਪਾਂ ਨੂੰ ਨਿੰਮ ਦੀ ਲੋੜ ਹੈ, ਨਿੰਮ ਦੀ। ਆਪਾਂ ਨੂੰ ਆਪਦੇ ਪਿੰਡਾਂ ਦੇ ਆਲੇ ਦੁਆਲੇ ਨਿੰਮ ਲਾ ਲਓ ਜਿੰਨੀ ਲੱਗਦੀ ਆ, ਜਿੰਨੀ ਲੱਗਦੀ ਆ ਘੱਟ ਹੈ।
ਬਿਲਕੁਲ ਜੀ। ਹਾਂ।
ਆ ਜਿਹੜੀ ਬਰਮਾ ਟੇਕ ਫਲਾਨਾ ਟੇਕ, ਇਹ ਸਾਨੂੰ ਸਿਰਫ ਜੰਜਾਲ 'ਚ ਫਸਾਇਆ ਗਿਆ ਕਿ ਦਰਖਤਾਂ ਤੋਂ ਦੂਰ ਹੋ ਜਾਈਏ, ਇਹਨਾਂ ਦਾ ਕੋਈ ਬੈਨੀਫਿਟ ਨਹੀਂ।
ਹੂੰ। ਹੂੰ।
ਜਿਹੜਾ ਨਿੰਮ ਨੇ ਸਾਨੂੰ ਆਕਸੀਜਨ ਦੇਣੀ ਹੈ, ਨਿੰਮ ਨੇ ਸਾਡਾ ਵਾਤਾਵਰਨ ਠੰਡਾ ਕਰਨਾ, ਨਿੰਮ ਨੇ ਬਿਮਾਰੀਆਂ ਤੋਂ ਬਚਾਉਣਾ, ਉਹਨਾਂ ਤੋਂ ਅਸੀਂ ਦੂਰ ਹੋਈ ਜਾਂਦੇ ਹਾਂ। ਦੇਸੀ ਨਿੰਮ ਰਹੀ ਨਹੀਂ।
ਹੂੰ।
ਨਿੰਮ ਲਾਓ, ਪੰਜਾਬ ਬਚਾਓ, ਨਿੰਮ ਲਾਓ,
ਸਹੀ ਗੱਲ ਹੈ। ਪਹਿਲਾਂ ਬਾਬਾ ਜੀ ਸਾ ਕਿੰਨੀ ਵਰਤੋਂ ਕਰਦੇ ਸੀ ਨਿੰਮ ਦੀ ਲੋਕ, ਹਨਾ?
ਨਿੰਮ ਲਾਓ, ਦੁਨੀਆ ਬਚਾਓ।
ਹਾਂ।
ਬਾਈ ਜੀ ਦੰਦ ਮੋਤੀਆਂ ਵਰਗੇ ਹੁੰਦੇ ਸੀ, ਅਗਲਾ ਨਿੰਮ ਦੀ ਦਾਤਣ ਕਰਦਾ ਸੀ, ਨਿੰਮ ਦਾ ਘੋਟਣਾ ਹੁੰਦਾ ਸੀ।
ਸਹੀ ਗੱਲ ਆ ਜੀ।
ਠੀਕ ਹੈ, ਚਟਨੀ ਵੀ ਨਿੰਮ ਨਾਲ ਬਣਦੀ ਸੀ।
ਹਾਂ।
ਠੀਕ ਹੈ, ਘਰੇ ਹੀ ਬੁੜੀਆਂ ਸਾਬਣ ਬਣਾਉਂਦੀਆਂ ਸੀ, ਅਸੀਂ ਗਡੋਲੀਆਂ ਤੋੜ ਕੇ ਲਿਆਉਂਦੇ ਰਹੇ ਹਾਂ।
ਹੂੰ। ਹੂੰ।
ਘਰੇ ਸਾਰੇ ਬੰਦਿਆਂ ਨੂੰ ਪਤਾ ਉਹ ਕਮੈਂਟ ਕਰਨਗੇ ਜਿਹੜੇ ਬੰਦਿਆਂ ਨੂੰ ਪਤਾ ਵੀ ਸਾਬਣ ਕਿਵੇਂ ਬਣਦਾ ਸੀ। ਕਾਸਟਿਕ ਸੋਡਾ ਜਾਂ ਮੰਗਾ ਕੇ ਘਰੇ ਹੀ ਬੱਠਲ 'ਚ ਜਮਾ ਲੈਂਦੀਆਂ ਸੀ।
ਹੂੰ
ਕਈ ਤਾਂ ਬੱਠਲ 'ਚ ਹੀ ਕੱਪੜਾ ਫੇਰੀ ਜਾਂਦੀਆਂ ਹੁੰਦੀਆਂ ਸੀ ਬੈਠੀਆਂ ਹੀ, ਤੇ ਕਈ ਕੱਟ ਲੈਂਦੀਆਂ ਸੀ।
ਹੂੰ ਹੂੰ
ਠੀਕ ਹੈ, ਉਹ ਮਰਜ਼ੀ ਆ ਤੁਹਾਡੀ ਕੱਟਣਾ ਕਿ ਕਿਵੇਂ ਕਰਨਾ।
ਹਾਂ, ਸਭ ਤੋਂ ਵੱਡਾ ਐਂਟੀਬਾਇਓਟਿਕ ਆ ਜੀ, ਉਹਦੇ ਨਾਲ ਬਿਮਾਰੀ ਨੇੜੇ ਨਹੀਂ ਆਉਂਦੀ।
ਸਾਬਣ ਘਰੇ ਬਣਦਾ ਸੀ, ਰਿੰਡਾਂ ਦਾ ਤੇਲ ਐਰਾ ਵਗੈਰਾ ਪਾ ਕੇ ਬਣਾਉਂਦੀਆਂ ਸੀ।
ਹਾਂ,
ਤੇ ਬਿਮਾਰੀਆਂ ਕਿੱਥੇ ਸੀ ਯਾਰ?
ਕਿੱਥੇ ਸੀ, ਸਹੀ ਗੱਲ।
ਅੱਧੀਆਂ ਚੀਜ਼ਾਂ ਤਾਂ ਅਸੀਂ ਘਰਾਂ 'ਚ ਬਣਾਉਂਦੇ ਸੀ।
ਹੂੰ, ਸਹੀ ਗੱਲ ਹੈ ਜੀ।
ਠੀਕ ਹੈ, ਕਿਹੜਾ ਯਾਰ ਬਾਜ਼ਾਰੋਂ ਸਬਜ਼ੀ ਲੈਣ ਜਾਂਦਾ ਸੀ? ਮੈਂ ਤਾਂ ਨਹੀਂ ਕੋਈ ਵੇਖਿਆ ਪਿੰਡਾਂ ਵਾਲਾ, ਸਭ ਘਰੇ ਉਗਾਉਂਦੇ ਸੀ।
ਹੂੰ ਹੂੰ ਹੂੰ
ਜੇ ਕਿਸੇ ਖੇਤ ਜਗ੍ਹਾ ਹੈਗੀ, ਖੇਤ ਨਹੀਂ ਕਰੇ।
ਹੂੰ
ਠੀਕ ਹੈ, ਬਿਨਾਂ ਰੇਹ ਸਪਰੇਅ ਦੀਆਂ ਸਬਜ਼ੀਆਂ ਖਾਂਦੇ ਸੀ ਲੋਕ।
ਹੂੰ
ਨਿਰੀਆਂ ਜ਼ਹਿਰਾਂ ਵੰਡੀ ਜਾਂਦੇ, ਜ਼ਹਿਰਾਂ ਖਾਈ ਜਾਂਦੇ ਆ, ਉੱਤੋਂ ਦਰਖਤ ਵੱਢੀ ਜਾਂਦੇ ਆ, ਲਾਉਂਦੇ ਹੈ ਨਹੀਂ।
ਹੂੰ,
ਤੇ ਫਿਰ ਬਈ ਮਰਾਂਗੇ, ਹੋਰ ਕੀ ਕਰਾਂਗੇ?
ਬਿਲਕੁਲ ਜੀ।
ਮਾਰਨਾ ਸਾਨੂੰ ਪਾਣੀ ਨੇ ਹੈ, ਪਾਣੀ ਧਰਤੀ ਵਾਲਾ ਖਤਮ ਹੋਣਾ, ਜਿਹੜਾ ਗਲੇਸੀਅਰਾਂ ਦਾ ਪਾਣੀ ਹੈ ਪਿਘਲ ਪਿਘਲ ਕੇ ਦਰਿਆਵਾਂ ਨੇ ਆ ਜਾਣਾ।
ਹਾਂ ਹਾਂ ਹਾਂ,
ਆ ਜਿਹੜਾ ਬੰਬਾ ਕਲਕੱਤਾ ਵੇਹਨੇ ਆ, ਜਿਹੜਾ ਸਮੁੰਦਰਾਂ ਦੇ ਦੇਸ਼ ਵਸੇ, ਇਹ ਤਾਂ ਸਮਾ ਜਾਣੇ ਵਿੱਚ ਬਹੁਤ ਜਲਦੀ।
ਬਿਲਕੁਲ ਬਿਲਕੁਲ ਜੀ।
ਠੀਕ ਹੈ, ਆਪਾਂ ਨੂੰ ਥੋੜ੍ਹਾ ਜਿਹਾ ਟਾਈਮ ਲੱਗੂ ਕਿਉਂਕਿ ਆਪਣੇ ਜਿਹੜੇ ਸਮੁੰਦਰ ਹੈ ਨਹੀਂ।
ਹਾਂ ਹਾਂ ਹਾਂ,
ਠੀਕ ਆ, ਆਪਣੇ ਨਾਲ ਰੇਗਿਸਤਾਨ ਲੱਗਦਾ, ਪਰ ਫਿਰ ਵੀ ਜਿਹੜਾ ਹਿਮਾਚਲ ਵਾਲਾ ਪਾਣੀ ਆ, ਡੈਮ ਵਾਲਾ ਪਾਣੀ ਆ, ਧੱਕਾ ਮਾਰਿਆ ਪੰਜਾਬ ਨੂੰ ਰੋੜੂ ਤਾਂ ਸਹੀ।
ਰੋਜ਼ ਦੂਗਾ ਜੀ ਬਹਿੰਦੇ ਹੀ।
ਠੀਕ ਹੈ, ਕਿੰਨੇ ਵਾਰੀ ਅਸੀਂ ਇਹਦੀ ਮਾਰ 'ਚ ਆ ਗਏ ਹਾਂ ਯਾਰ।
ਹੂੰ ਹੂੰ
ਕਿਉਂ ਨਾ ਅਸੀਂ ਦਰਖਤ ਲਾ ਲਈਏ ਯਾਰ? ਜੇ ਕਹਿੰਦੇ ਇੱਕ ਬੰਦਾ ਦੋ ਨਿੰਮਾਂ ਲਾ ਦੇਵੇ ਨਾ, ਇੱਕ ਬੰਦਾ ਦੋ ਨਿੰਮਾਂ, ਇੱਕ ਬੰਦਾ ਦੁਨੀਆ ਤੇ,
ਹੂੰ ਹੂੰ ਹੂੰ
ਦੁਨੀਆ ਨੂੰ ਕੁਛ ਨਹੀਂ ਹੁੰਦਾ, ਨਾ ਪਾਣੀ ਖਤਮ ਹੋਵੇ, ਨਾ ਪਾਣੀ ਕਿਤੇ ਆਵੇ, ਨਾ ਕਿਤੇ ਦੁਨੀਆ ਮਰੇ।
ਨਾ ਇੰਨੀ ਗਰਮੀ ਹੋਵੇ।
ਦੁਨੀਆ ਪਹਿਲਾਂ ਤਰ੍ਹਾਂ ਸਥਿਰ ਹੋ ਜੂਗੀ, ਦੁਨੀਆ ਦੀ ਦੁਬਾਰਾ ਇੱਕ ਸਦੀ ਹੋਰ ਨਿਕਲਦੀ ਹੋਊ।
ਹੂੰ, ਬਿਲਕੁਲ।
ਉਦੋਂ ਨੂੰ ਬੱਚਿਆਂ ਨੂੰ ਪ੍ਰੇਰਿਤ ਕਰੋ ਵੀ ਫੇਰ ਲਾਓ ਦਰਖਤ, ਫੇਰ ਸਦੀ ਨਿਕਲਦੀ ਹੈ ਯਾਰ।
ਹੂੰ
ਕਿਉਂ ਨਾ ਅਸੀਂ ਯਾਰ ਰੋਡਾਂ ਤੇ ਲਾਈਏ ਯਾਰ?
ਹੂੰ
ਰੋਡ ਸੁੰਨੇ ਪਏ ਆ, ਸਿੰਗਲ ਰੋਡ ਸੁੰਨੇ ਪਏ ਆ।
ਹੂੰ
ਅੱਗੇ ਅਸੀਂ ਜਾਣਾ ਦਰਖਤਾਂ ਦੀ ਛਾਵੇਂ ਛਾਵੇਂ ਜਾਂਦੇ ਹੁੰਦੇ ਸੀਗੇ ਯਾਰ। ਠੀਕ ਹੈ, ਸਾਰੇ ਭਰਾ ਕਿਰਪਾ ਕਰਿਓ, ਇਹ ਮਾਫੀ ਚਾਹੁੰਦੇ ਆ ਕਿ ਸਾਤੋਂ ਆਲ੍ਹਣੇ ਨਹੀਂ ਲੱਗੇ ਅੱਜ, ਕੱਲ੍ਹ ਨੂੰ ਜ਼ਰੂਰ ਲਾਵਾਂਗੇ, ਤੁਹਾਡੇ ਕੋਲ ਵੀਡੀਓ ਪਹੁੰਚੂਗੀ।
ਹੂੰ
ਦਰਖਤ ਵੀ ਲਾਵਾਂਗੇ, ਲਾਵਾਂਗੇ ਉਸ ਮਾਰਚ ਜਿੱਥੇ ਅਸੀਂ ਪਾਣੀ ਪਾ ਸਕੀਏ, ਡੇਲੀ ਪਾਣੀ ਪਾਇਆ ਕਰਾਂਗੇ।
ਹੂੰ ਹੂੰ
ਤੀਜੇ ਦਿਨ ਚੌਥੇ ਦਿਨ ਉਹਨੂੰ ਖੁੱਲ੍ਹੇ ਟੋਏ ਬਣਾ ਲਾਂਗੇ, ਤੀਜੇ ਚੌਥੇ ਦਿਨ ਪਾਣੀ ਆਪ ਸੇਵਾ ਕਰਾਂਗੇ, ਫੇਰ ਲਾਵਾਂਗੇ ਆਪਾਂ।
ਜੀ। ਹੂੰ, ਬਿਲਕੁਲ। ਹੂੰ ਹੂੰ ਫੋਰਮੈਲਿਟੀ ਕਰਤੀ।
ਐਂ ਨਹੀਂ ਲਾਉਂਦੇ, ਮਤਲਬ ਲਾ ਤਾ ਤਾਂ ਪੁੱਛਣਾ ਹੀ ਨਹੀਂ, ਫੋਰਮੈਲਿਟੀ ਨਹੀਂ ਕਰਨੀ।
ਹੂੰ
ਠੀਕ ਹੈ, ਇੱਕ ਬੰਦਾ ਮੈਨੂੰ ਕਹਿੰਦਾ ਸੀਗਾ, ਅੱਜ ਸਾਡੇ ਹੀ ਸੀਗਾ ਕੋਈ ਮਿੱਤਰ ਹੀ ਸੀ, ਕਹਿੰਦਾ ਤੁਸੀਂ ਆ ਵਿਊ ਮਾਰੇ, ਕਹਿੰਦਾ ਆਲ੍ਹਣੇ ਲਾਉਣੇ।
ਹੂੰ
ਮੈਂ ਕਿਹਾ ਵਾਹ, ਆਪਾਂ ਮੈਂ ਕਿਹਾ ਲਾਈ ਵੀ ਨਹੀਂ ਹੁੰਦੇ ਬਈ।
ਹੂੰ, ਹਾਂ ਹਾਂ,
ਹੋਰ ਦੱਸ, ਅਸੀਂ ਲੋਕਾਂ ਨੂੰ ਆਦਤ ਪਾਉਣੀ ਹੈ, ਸਾਡੇ ਫੋਲੋਵਰ ਪੂਰੇ ਹੋਏ ਆ, ਲੋਕਾਂ ਨੂੰ ਪਤਾ ਲੱਗੇ, ਹੋਰ ਵੀ ਜਿਹੜੇ ਭਰਾ ਮੇਰੇ ਉਹ ਵੀ ਸੇਵਾ ਕਰਨ।
ਹੂੰ ਹੂੰ, ਹਾਂ, ਸਹੀ ਗੱਲ ਹੈ ਜੀ।
ਠੀਕ ਹੈ ਯਾਰ, ਸੇਵਾ 'ਚ ਹੀ ਫਲ ਆ ਸਾਰਾ ਕੁਛ ਯਾਰ, ਹੋਰ ਕੋਈ ਇਹਦੇ ਵਿੱਚ ਨਹੀਂ।
ਹੂੰ,
ਇਹਦੇ ਆਲ੍ਹਣਿਆਂ ਨਾਲ ਨਹੀਂ ਆਏ ਕਿਤੇ ਫੋਲੋਵਰ ਮਿਲਦੇ ਬਾਈ, ਆ ਆਲ੍ਹਣਿਆਂ ਨਾਲ ਸਬਸਕ੍ਰਾਈਬਰ ਨਹੀਂ ਮਿਲਦੇ, ਆਲ੍ਹਣਿਆਂ ਨਾਲ ਸੇਵਾ ਪੁੰਨ ਮਿਲਦਾ।
ਹਾਂ, ਬਿਲਕੁਲ। ਹਾਂ ਹਾਂ, ਉਹ ਤਾਂ ਇੱਕ ਦਿਨ ਲਾ ਲਾਂਗੇ, ਕਿੰਨੀ ਇੱਕ ਦਿਨ ਵੀਡੀਓ ਪੈ ਜੂਗੀ।
ਹਾਂ, ਪੁੰਨ ਮਿਲਦਾ। ਖਬਰਾਂ ਕਿੰਨੇ ਕੁ ਜਾਨਵਰ ਵੱਸਦੇ ਆ ਉਹਦੇ 'ਚ। ਆ ਸਾਡਾ ਘਣੀਆਂ ਵਾਲਾ ਵਕੀਲ ਹੈ, ਮੈਂ ਜਾਣਾ ਹੈ, ਮੇਰਾ ਉਦੋਂ ਦਾ ਕੰਮ ਹੀ ਨਹੀਂ ਲੋਟ ਆਇਆ ਜਿੱਦਣ ਦਾ ਉਹਨੇ ਮੈਨੂੰ ਸੱਦਿਆ। ਉਹਦੇ ਜਿੰਨੇ ਆਲ੍ਹਣੇ ਲੱਗੇ, ਉਹ ਕਹਿੰਦਾ ਸਭ 'ਚ ਬੱਚੇ ਕੱਢੀ ਬੈਠੇ, ਜਾਨਵਰ ਘਰ ਬਣਾਈ ਬੈਠੇ ਆਪੋ ਆਪਣੇ। ਲੋੜ ਹੈ, ਜਿਹੜੀਆਂ ਚੀਜ਼ਾਂ ਦੀ ਲੋੜ ਆ ਉਹਨਾਂ ਨੂੰ ਕਰੋ।
ਹੂੰ
ਠੀਕ ਹੈ, ਜਿਵੇਂ ਹੁਣ ਗੱਡੀ ਘਰ ਦੀ ਲੋੜ ਬਣ ਗਈ, ਹੁਣ ਗੱਡੀ ਬਿਨਾਂ ਕਿਸੇ ਦਾ ਸਰਦਾ ਨਹੀਂ ਸਰਦਾ ਨਾ।
ਹੂੰ ਹੂੰ।
ਮਾੜੇ ਤੋਂ ਮਾੜਾ ਬੰਦਾ ਵੀ ਗੱਡੀ ਰੱਖਦਾ, ਤਕੜੇ ਨੇ ਤਾਂ ਰੱਖਣੀ ਹੈ, ਮਾੜਾ ਵੀ ਰੱਖਦਾ।
ਹੂੰ।
ਇੱਕ ਮੇਰਾ ਦੋਸਤ ਆ, ਉਹ ਗੱਡੀ ਲਿਆਏ, ਉਹਦਾ ਬਾਪੂ ਤੁਰਿਆ ਜਾਵੇ, ਤੇ ਮੈਂ ਕਿਹਾ ਬਾਪੂ ਵਧਾਈਆਂ।
ਅੱਛਾ ਜੀ। ਅੱਛਾ ਜੀ।
ਉਹ ਕਾਹਦੀਆਂ ਦੇਈ ਜਾਂਦਾ।
ਹਾਂ।
ਮੈਂ ਕਿਹਾ ਤੁਸੀਂ ਗੱਡੀ ਲਿਆਂਦੀ? ਆਹ ਤਾਂ ਵਧਾਈਆਂ, ਲਿਆਇਆ ਸੀ ਕਾਲੀ ਡੱਬੀ।
ਹਾਂ।
ਤੇ ਬਾਪੂ ਮੈਂ ਕਿਹੜੀ ਲਿਆਂਦੀ ਆ? ਮੈਨੂੰ ਕਿਹੜਾ ਹੁਣ ਨਾ ਪਤਾ ਇਹਨਾਂ ਦੇ, ਗੱਡੀ ਲਿਆਈ ਆ, ਹਵਾ ਹਵਾ ਠੰਡੀ ਦਿੰਦਾ, ਕੂਲਰ ਚੱਲਦਾ ਅੰਦਰ ਸਾਲੀ, ਇਹ ਬਰਫੀ ਬਣਾਉਂਦਾ ਬਾਬਾ, ਫਰਿੱਜ ਹੀ ਹੈ ਵਿੱਚ ਉਹਦਾ।
ਹਾਂ। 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 ਅੱਛਾ ਜੀ। ਅੱਛਾ ਜੀ।
ਮੈਂ ਕਿਹਾ ਸਭ ਕਹਿੰਦੀ ਸਟਾਰਟ ਕਰਕੇ ਕੰਜਰ ਤੋਂ ਦਾਲਾਂ ਸਬਜ਼ੀਆਂ ਹੀ ਚਲਾ ਦਿਆ ਕਰੂ, ਕਹਿੰਦਾ ਸਵੇਰੇ ਪਾ ਇਹਨਾਂ ਇਹਦੇ ਚੋਂ ਕੱਢ ਲਈਆਂ, ਨਾਲੇ ਫਰਿੱਜ ਵੱਡੀ ਆ ਗਈ ਘਰੇ।
ਹੂੰ। ਹੂੰ।
ਐਵੇਂ ਪਤਾ ਤੇ ਲਾਈਟ ਚਲਾਈ ਜਾਂਦੇ ਆ। ਮੈਂ ਕਿਹਾ ਤੇਲ ਕਿੰਨਾ ਖਾਊ?
ਹੂੰ।
ਮੈਂ ਕਿਹਾ ਨਾਂ ਨਹੀਂ ਪਤਾ ਤੈਨੂੰ ਗੱਡੀ ਦਾ? ਕਹਿੰਦਾ ਨਾਂ ਨਹੀਂ ਪਤਾ।
ਹੂੰ।
ਮੈਂ ਕਿਹਾ ਜਿਵੇਂ ਚਾਰ ਕੜੇ ਹੁੰਦੇ ਆਏ ਉਹਦੇ ਮੂਹਰੇ ਨਿਸ਼ਾਨ ਹੋਊਗਾ? ਕਹਿੰਦਾ ਐਂ ਵੀ ਨਹੀਂ ਪਤਾ। ਮੈਂ ਕਿਹਾ ਅੰਦਾਜ਼ੇ ਨਹੀਂ ਦੱਸ ਦੇ, ਲੰਬੀ ਆ ਕੂੰ ਆ?
ਹਾਂ।
ਕਹਿੰਦਾ ਮੈਂ ਤਾਂ ਅੰਦਾਜ਼ੇ ਨਾਲ ਐਂ ਜੇ ਜਿਵੇਂ ਮੈਂ ਹੁਣ ਮਗਰੋਂ ਤੇਰੇ ਲੱਤ ਮਾਰਾਂ ਤੂੰ ਕਿਵੇਂ ਕਰੇਂਗਾ? ਕਹਿੰਦਾ ਐਂ ਜੇ ਹੋਈ ਵੀ ਆ ਮਗਰੋਂ ਜਿਵੇਂ ਲੱਤ ਮਾਰੀ ਹੁੰਦੀ ਕਿਸੇ ਨੇ।
ਹਾਂ।
ਮੈਂ ਕਿਹਾ ਰੇਟ ਹੀ ਜਾਊ।
ਹਾਂ।
ਕਹਿੰਦਾ ਹਾਂ ਆਹਾ ਆਹਾ, ਕਹਿੰਦਾ ਇਕੱਠੀ ਜਿਹੀ ਹੋਈ ਮਗਰੋਂ।
ਇਕੱਠੀ ਹੋਈ ਵੀ ਆ। ਹਾਂ।
ਕਹਿੰਦਾ ਲੱਤ ਜੀ ਮਾਰੀ। ਕਹਿੰਦਾ ਮੈਂ ਕਿਹਾ ਇਹਦੇ ਕਿਹਨੇ ਮਾਰੀ ਆ ਓਏ?
ਹਾਂ।
ਮੈਂ ਮੈਂ ਸਮਝ ਗਿਆ ਉਹਦੀ, ਮੈਂ ਕਿਹਾ ਲੱਤ ਮਾਰੀ ਵਾਲੀ ਰੀਟ ਹੈ।
ਹਾਂ।
ਦੇਖੋ ਪਿੰਡਾਂ ਵਾਲਿਆਂ ਦੇ ਦੱਸਣ ਦੇ ਅੰਦਾਜ਼ ਵੀ ਵੱਖਰੇ ਆ, ਹਨਾ।
ਅੰਦਾਜ਼, ਹਾਂ, ਸਹੀ ਗੱਲ ਹੈ।
ਸਾਡੀ ਬੇਬੇ ਡਾਕਟਰ ਕੋਲੇ ਗਈ, ਉਹਨੇ ਕਨੇਡਾ ਜਾਣਾ ਸੀ, ਤੇ ਡਾਕਟਰ ਕਹਿੰਦਾ ਬੇਬੇ ਅਨਪੜ੍ਹ ਸੀਗੀ, ਕਹਿੰਦਾ ਕੈਲਸ਼ੀਅਮ ਜਮ੍ਹਾਂ ਹੀ ਹੈ ਨਹੀਂ,
ਹੂੰ। ਹੂੰ।
ਕੈਲਸ਼ੀਅਮ ਤਾਂ ਕਹਿੰਦਾ ਹੁਣ ਪਰਿਵਾਰਾਂ 'ਚ ਹੀ ਹੈ ਨਹੀਂ ਬੇਬੇ, ਘਟਿਆ ਪਿਆ, ਕੈਲਸ਼ੀਅਮ ਦੀ ਬਹੁਤ ਲੋੜ ਹੈ।
ਹਾਂ। ਹਾਂ।
ਤੇ ਬੇਬੇ ਕਹਿੰਦਾ ਲੈ ਜਾ ਦਵਾਈ, ਉਹ ਤੇ ਬਹਿ ਜਾ, ਦਿੰਨਾ ਦਵਾਈ। ਬੇਬੇ ਉੱਠ ਆਈ।
ਹੂੰ।
ਉਹਦਾ ਮੁੰਡਾ ਕਹਿੰਦਾ ਕੀ ਹੋਇਆ? ਕਹਿੰਦਾ ਚੱਲ ਹੁਣ ਆਪ ਨੂੰ ਪਤਾ ਲੱਗ ਗਿਆ ਕਿਹੜੀ ਚੀਜ਼ ਦੀ ਲੋੜ ਹੈ, ਐਵੇਂ ਦਵਾਈ ਖਾਈ ਜਾਣੀ।
ਹੂੰ।
ਘਰੇ ਜਾ ਕੇ ਕਹਿੰਦੀ ਆ ਫੜ ਪੰਜਾਹ ਰੁਪਈਏ, ਜਾਂ ਭੱਜ ਕੇ ਪੰਜਾਬ ਦਾ ਕੈਲਸ਼ੀਅਮ ਲਿਆ ਫਿਰ।
ਹਾਂ, ਵੱਡੇ ਚੋਂ।
ਕਹਿੰਦੀ ਮੈਂ ਚਟਣੀ ਰਗੜਦੀ ਵਿੱਚ ਪਾਵਾਂਗੇ, ਵੇਖਾਂਗੇ ਜੇ ਫਿੱਟ ਬਹਿ ਗਿਆ ਤਾਂ ਫਿਰ ਵੱਡੀ ਸ਼ੀਸ਼ੀ ਮੰਗਾ ਲਾਂਗੇ।
ਹਾਂ।
ਕਹਿੰਦੀ ਉਹਨਾਂ ਦੇ ਜਾਈ ਕਰਿਆਨੇ ਵਾਲਿਆਂ ਦੇ, ਉਹਨਾਂ ਤੋਂ ਲਿਆਈ ਤੇ ਕੈਲਸ਼ੀਅਮ ਦੇ ਦਿਓ।
ਹਾਂ, ਚਾਹ ਚ ਵੀ ਪਾ
ਉਹ ਕਹਿੰਦਾ ਬੇਬੇ ਐਂ ਕੈਲਸ਼ੀਅਮ ਕਿੱਥੇ ਮਿਲਦਾ ਹੁੰਦਾ? ਉਹਦਾ ਡਾਕਟਰ ਨੇ ਕਿਹਾ ਤੇਰੇ ਅੰਦਰ ਘੱਟ ਹੈ।
ਹੂੰ।
ਨਪੁੱਤਿਆਂ ਤੋਂ ਕਹਿੰਦੀ ਤੁਹਾਡੇ ਕੋਲੇ ਵੀ ਹੈ ਹੀ ਨਹੀਂ। ਡਾਕਟਰ ਕਿਤੇ ਘਰੇ ਗੇੜਾ ਮਾਰ ਕੇ ਗਿਆ ਆਪਣੇ, ਉਹ ਕਹਿੰਦਾ ਪੂਰੇ ਪਰਿਵਾਰ ਕੋਲੇ ਹੀ ਘੱਟ ਹੈ, ਆਪਣੇ ਰਸੋਈ 'ਚ ਹੀ ਹੈ ਨਹੀਂ, ਮੈਨੂੰ ਪਤਾ।
ਹਾਂ। ਹਾਂ। ਹਾਂ।
ਤੂੰ ਲਿਆ, ਤੇਰੀ ਜਾਨ ਨਿਕਲਦੀ ਹੈ, ਜਾਂ ਆਪਣੇ ਗੋਲੀਆਂ ਵੀ ਖਾਵਾਂਗੀ।
ਅੱਛਾ। ਹਾਂ।
ਓਏ ਮੇਰੀ ਮਾਂ ਕਹਿੰਦਾ ਕੈਲਸ਼ੀਅਮ ਗੋਲੀਆਂ ਨਾਲ ਹੀ ਪੂਰਾ ਹੋਣਾ, ਤੇਰੇ ਸਰੀਰ 'ਚ ਹੈ।
ਹਾਂ। ਹਾਂ।
ਬੇਬੇ ਨੇ ਤੀਜੇ ਚੌਥੇ ਦਿਨ ਕਨੇਡਾ ਚੜ੍ਹਨਾ ਹੀ ਕਨੇਡਾ ਚੜ੍ਹ ਗਈ।
ਹਾਂ।
ਉਹਨੇ ਕਨੇਡਾ ਵਾਲੇ ਡਾਕਟਰ ਨੂੰ ਵਕਤ ਪਾਤਾ ਜਾ ਕੇ।
ਅੱਛਾ ਜੀ।
ਕਨੇਡਾ ਜਾ ਕੇ ਫੇਰ ਕਹਿੰਦੀ ਕਹਿੰਦੀ ਮੇਰੇ ਤਾਂ ਊਂ ਤਾਂ ਭਾਈ ਠੀਕ ਆ, ਜਾਣੀ ਗੋਡਿਆਂ 'ਚ ਨਾ ਝਰਨ ਝਰਨ ਜਿਹੀ ਹੁੰਦੀ ਪੁੱਤ। ਉਹ ਕਹਿੰਦਾ ਮਾਈ ਕੈਲਸ਼ੀਅਮ ਦੀ ਘਾਟ ਹੈ। ਹਾਂ ਕੈਲਸ਼ੀਅਮ ਤਾਂ ਨਪੁੱਤਿਆਂ ਦਾ ਸਾਡੇ ਪਿੰਡ ਵਾਲਾ ਵੀ ਕਹਿੰਦਾ ਸੀ, ਬਾਹਲਾ ਸਿਆਣਾ ਡਾਕਟਰ। ਜਾਣੀ ਹੁਣ ਤੂੰ ਦੱਸ ਭਾਈ ਕਿਹੜੀ ਦਵਾਈ ਦੇਣੀ? ਜਾਣੀ ਕੈਲਸ਼ੀਅਮ ਕਰਕੇ ਹੀ ਆ, ਬਾਹਾਂ 'ਚ ਵੀ ਝਰਨ ਝਰਨ ਹੁੰਦੀ ਹੈ ਨਪੁੱਤਿਆਂ ਦਾ, ਸਿਰ ਵੀ ਸੰਭਦਾ, ਪੈਰ ਵੀ ਦੁਖਦੇ ਹੈ, ਇੱਕ ਢਿੱਡ 'ਚ ਗੋਲਾ ਜਿਹਾ ਬਣ ਕੇ ਉੱਠਦਾ ਤਾਂ ਨੂੰ ਆਉਂਦਾ, ਜਾਣੀ ਖਤਮ ਹੋ ਜਾਂਦਾ ਨਾ ਨਿਕਲਦਾ ਕਿਸੇ ਪਾਸੇ, ਨਪੁੱਤਿਆਂ ਦਾ ਅੰਦਰ ਹੀ ਕਿਹੜੇ ਤੇ।
ਉਹ ਕਹਿੰਦਾ ਗੋਲਾ? ਵੱਟ ਗੋਲਾ? ਉਹ ਕਹਿੰਦੀ ਇੱਥੇ ਢਿੱਡ 'ਚ। ਉਹ ਕਹਿੰਦਾ ਮਾਈ ਸਿੱਟੋ ਚੱਕ ਕੇ ਸਕੈਨ 'ਚ ਸਿੱਟ ਲਈ ਉਹਨਾਂ ਨੇ। ਕਹਿੰਦਾ ਦੇਖੋ ਬਰੋਲਾ ਮਾਤਾ ਦੇ ਅੰਦਰ ਗੋਲਾ ਹੈ। ਉਹਨਾਂ ਨੇ ਵੇਖਿਆ ਜਦੋਂ ਗੋਲਾ ਨਾ ਲੱਭਿਆ। ਉਹ ਕਹਿੰਦਾ ਮਾਤਾ ਦੱਸੀ, ਕਹਿੰਦਾ ਗੋਲਾ ਬਣਦਾ?
ਅੱਛਾ ਜੀ। ਹਾਂ।
ਹਾਂ ਹੁਣ ਬਣਿਆ, ਹੂੰ ਹੁਣ ਬਣਿਆ ਭਾਈ, ਜਾਣੀ ਤਾਂ ਨਹੀਂ ਚੜਦਾ।
ਹਾਂ। ਹਾਂ।
ਡਾਕਟਰ ਨੀਵਾਂ ਹੋ ਵੇਖੇ ਸਕੈਨ 'ਚ,
ਹਾਂ, ਗੋਲਾ ਹੁੰਦਾ ਨਹੀਂ।
ਮਾਈ ਕਹਿੰਦਾ ਹੁਣ ਨਹੀਂ ਬਣਿਆ ਨਾ।
ਹੂੰ।
ਕਹਿੰਦੀ ਮੈਨੂੰ ਪਤਾ ਕਿ ਤੈਨੂੰ, ਗੋਲਾ ਮੇਰੇ ਅੰਦਰ, ਤੂੰ ਐਵੇਂ ਪਾਸੇ ਖੜਾ ਭੌਂਕੀ ਜਾਂਦਾ ਕੁੱਤੇ ਵਾਂਗੂ, ਮੇਰੇ ਬਣਿਆ ਹੁਣ ਜਾਏ ਖਾਣ ਤਾਂ ਨੂੰ ਆਈ ਆ।
ਹੂੰ। ਹਾਂ। ਹਾਂ। ਹਾਂ।
ਉਹ ਕਹਿੰਦਾ ਕੱਢ ਲਓ ਮਸ਼ੀਨ ਚੋਂ ਬੇਬੇ, ਕਹਿੰਦਾ ਮੈਂ ਮਰੀ ਦੀ ਗੋਲਾ ਕਿਹੜਾ ਯਾਰ ਇਹਦੇ।
ਹੂੰ। ਹੂੰ।
ਉਹ ਬਾਹਰ ਆ ਗਿਆ ਕਿ ਮੇਰੇ ਬੇਬੇ ਤੇ ਮੈਂਟਲੀ ਅਪਸੈਟ ਹੈ। ਉਹ ਕਹਿੰਦਾ ਨਹੀਂ ਜੀ ਨਹੀਂ, ਬੇਬੇ ਜਮਾਂ ਸਹੀ ਹੈ।
ਹੂੰ। ਹੂੰ।
ਉਹ ਕਹਿੰਦਾ ਬਿਮਾਰੀਆਂ ਇਹੋ ਜਿਹੀਆਂ ਦੱਸਦੀ ਕਿਤਾਬਾਂ 'ਚ ਹੀ ਹੈ ਨਹੀਂ।
ਹਾਂ।
ਉਹ ਕਹਿੰਦਾ ਪਿੰਡਾਂ ਵਾਲੇ ਆ, ਤੂੰ ਇੱਥੋਂ ਦਾ ਜੰਮਿਆ ਪਲਿਆ ਹੈਗਾ, ਤੂੰ ਪੰਜਾਬੀ ਹੈ ਪਰ ਤੂੰ ਜੰਮਿਆ ਇੱਧਰ ਦਾ।
ਹਾਂ। ਹੂੰ।
ਕਹਿੰਦਾ ਇਹ ਕੀ ਦੱਸਦੀ ਹੈ? ਕਹਿੰਦਾ ਪੁੱਛ ਲੈ। ਉਹਨੇ ਦੱਸਿਆ, ਕਹਿੰਦੀ ਪੁੱਤ ਮੈਨੂੰ ਕਿ ਗੋਡਿਆਂ 'ਚ ਵੀ ਝਰਨ ਝਰਨ ਹੁੰਦੀ ਹੈ, ਬਾਹਾਂ ਵੀ ਝਣਕੀਆਂ ਜੇ ਜਾਂਦੀਆਂ, ਸਿਰ ਵੀ ਸੌਂਦਾ, ਢਿੱਡ 'ਚ ਗੋਲਾ ਜਿਹਾ ਬਣ ਕੇ ਉੱਠਦਾ ਜਾਏ ਖਾਣੇ ਦਾ।
ਹੂੰ। ਹੂੰ। ਹੂੰ।
ਕਹਿੰਦਾ ਗੋਲਾ ਮੈਂ ਵੇਖ ਲਿਆ ਫਰਿੱਜ 'ਚ ਸੱਟ ਕੇ ਮਸ਼ੀਨ 'ਚ, ਗੋਲਾ ਆਇਆ ਨਹੀਂ।
ਹੂੰ। ਹਾਂ। ਹਾਂ।
ਉਹ ਕਹਿੰਦਾ ਗੈਸ ਨੂੰ ਕਹਿੰਦੀ ਆ, ਗੈਸ ਨੂੰ ਗੈਸ ਬਣਦੀ ਹੈ।
ਹੂੰ। ਹਾਂ।
ਹਾਂ ਜਾਏ ਖਾਣ ਦਾ ਜਾਂ ਟਕਾਰ ਆ ਜਾਂਦਾ ਜਾਂ ਪੱਦ ਆ ਜਾਂਦਾ, ਰਾਮ ਆ ਜਾਂਦਾ, ਆਉਂਦਾ ਹੀ ਨਹੀਂ ਕੁੱਤਿਆਂ ਦਾ, ਵਿੱਚ ਹੀ ਘੁੰਮੀ ਜਾਂਦਾ।
ਹਾਂ। ਹਾਂ।
ਡਾਕਟਰ ਹੱਸੀ ਆ ਬੇਬੇ ਨੂੰ ਦੇਖ ਕੇ, ਵਾਹ ਨਹੀਂ ਬੇਬੇ, ਕਹਿੰਦਾ ਮੰਨ ਗਏ ਤੈਨੂੰ।
ਹਾਂ। ਹਾਂ।
ਉਹਦੇ ਮੁੰਡੇ ਦਾ ਮੈਨੂੰ ਫੋਨ ਆ ਗਿਆ, ਮੈਨੂੰ ਕਹਿੰਦਾ ਆਏਂ ਹੋਈ।
ਅੱਛਾ ਜੀ।
ਮੈਂ ਕਿਹਾ ਪਿੰਡਾਂ ਵਾਲੇ ਸਾਡੇ ਸੱਚੀ ਆਏ ਆ।
ਹੂੰ।
ਮੈਂ ਕਿਹਾ ਇੱਕ ਮੇਰਾ ਯਾਰ ਸੀਗਾ ਬਾਪੂ, ਮੇਰੇ ਨਾਲ ਅੜੀ ਪੈ ਗਈ, ਬੱਸ ਤੇ ਲਿਹਾਜ਼ ਪੈ ਗਈ, ਤੇ ਉਹਨੂੰ ਡਾਕਟਰ ਨੇ ਕਹਿਤਾ, ਸੀਨ ਵਾਲੇ ਨੇ, ਕਹਿੰਦਾ ਬਾਬਾ ਜੀ ਸਵੇਰੇ ਲੈਟਰਿੰਗ ਲੈ ਕੇ ਆਇਓ ਚੈੱਕ ਕਰਨੀ। ਤੇ ਬਾਬਾ ਸਵੇਰੇ ਲੈ ਕੇ ਮੇਰੇ ਨਾਲ ਹੀ ਬੱਸ 'ਤੇ ਚੜ੍ਹ ਗਿਆ। ਸ਼ੇਰੋਂ ਡਾਕਟਰ ਕੋਲੇ ਲੈਟਰਿੰਗ ਲੈ ਕੇ ਆਉਣਾ ਸੀ, ਤੇ ਜਦੋਂ ਮੇਰੇ ਨਾਲ ਚੜ੍ਹ ਗਿਆ ਬਾਬਾ ਤੇ ਸਾਫ ਆਏ ਸੱਟ ਲਿਆ ਬੋਰਨਟ ਤੇ ਮੇਰੇ ਕੋਲੇ ਬਾਬੇ ਨੇ ਬਹਿ ਗਿਆ।
ਅੱਛਾ ਜੀ। ਹਾਂ।
ਮੈਂ ਸਾਫ ਇਹਨੂੰ ਐ ਦੇਖ ਦੇਖ ਹੱਥ ਸਾਫ ਨਾ ਲਾਈ ਕਹਿੰਦਾ। ਮੈਂ ਕਿਹਾ ਬਾਪੂ ਕੀ ਬੰਨੀ ਫਿਰਦਾ, ਟੱਟੀ ਹੈ।
ਹੂੰ। ਹੂੰ।
ਮੈਂ ਕਿਹਾ ਇੰਨੀ ਉਹ ਲਿਫਾਫੇ 'ਚ ਹੀ ਬਹਿ ਗਏ। ਕਹਿੰਦਾ ਡਾਕਟਰ ਨੇ ਮੰਗਾਈ ਹੈ, ਤੇ ਡਾਕਟਰ ਨੇ ਡੱਬੀ ਨਹੀਂ ਦਿੱਤੀ, ਕਹਿੰਦਾ ਉਹਦੇ 'ਚ ਕਿੱਥੋਂ ਆਉਣੀ ਸੀ ਕੁੜੀ ਆ ਵੀ ਆਪਾਂ ਨੂੰ, ਉਹ ਐਡੀ ਫੜਾਤੀ।
ਹਾਂ। ਹਾਂ।
ਉਹ ਡਾਕਟਰ ਨੇ ਕਿਹਾ ਮਾੜੀ ਜੀ ਪਾ ਲਈ, ਬਾਬਾ ਲਿਫਾਫੇ 'ਚ ਅੱਗ ਲਿਆ।
ਹਾਂ।
ਮੈਂ ਕਿਹਾ ਵੀ ਬੱਸ ਮੈਂ ਬਾਹਰ 'ਚ ਰੋਕੂੰਗਾ।
ਹਾਂ।
ਡਾਕਟਰ ਕੋਲੇ ਉੱਠ ਕੇ ਜਾ ਕੇ ਆਏ ਰੱਖਤਾ ਪਰਨਾ ਟੇਬਲ ਤੇ ਡਾਕਟਰ।
ਹੂੰ।
ਡਾਕਟਰ ਕਹਿੰਦਾ ਬਾਬਾ ਜੀ ਡਬਲ ਲੈਟਰਿੰਗ ਆ ਪਈ। ਕਹਿੰਦਾ ਚੱਕ ਬਾਬਾ ਚੱਕ, ਚੱਕ ਬਾਬਾ ਚੱਕ, ਇਹ ਕੀ ਹੁੰਦਾ ਬਾਬਾ?
ਹਾਂ।
ਕਹਿੰਦਾ ਯਾਰ ਕੀ ਕਰਿਆ ਤੂੰ?
ਹਾਂ।
ਲੈ ਦੱਸ ਕਮਾਲ ਆ। ਕਹਿੰਦਾ ਆਪ ਹੀ ਗੱਲ ਕਿਹਾ ਸੀ, ਆਪ ਹੀ ਭੁੱਲ ਗਏ ਡਾਕਟਰ ਸਾਹਿਬ, ਤੁਸੀਂ ਕਿਹਾ ਸੀ ਲੈਟਰਿੰਗ ਲੈ ਕੇ ਆਓ, ਮੈਂ ਲਿਆਂਦੀ।
ਹਾਂ।
ਉਹ ਕਹਿੰਦਾ ਢਾਈ ਕਿੱਲੋ ਚੱਕੀ ਫਿਰਦਾ, ਮੈਂ ਕੀ ਕਰਾਉਣੀ ਹੈ? ਮੈਂ ਤੈਨੂੰ ਡੱਬੀ ਦਿੱਤੀ ਸੀ।
ਹਾਂ।
ਕਹਿੰਦਾ ਉਹਦੇ 'ਚ ਨਹੀਂ ਆਉਂਦੀ ਸੀ ਇੰਨੀ।
ਸਹੀ ਗੱਲ ਹੈ ਕਿ ਤਾਂ ਆਉਣੀ ਤੀਜੇ ਚੌਥੇ ਦਿਨ ਹੁੰਦੀ ਬਾਪੂ ਨੂੰ।
ਇੱਕ ਖੜਾ ਐ ਹੁੰਦਾ ਜਿਵੇਂ ਬੁਰਜ ਖਲੀਫਾ ਹੁੰਦਾ, ਭੈਣ ਦੇ ਡੰਡਿਆਂ ਨਾਲ ਕੁੱਟ ਕੁੱਟ ਤਾਂ ਬਿਠਾਉਣਾ ਪੈਂਦਾ।
ਹਾਂ। ਹਾਂ।
ਅਮਲੀ ਬੰਦੇ ਨਾ ਜਦੋਂ ਤੇ ਜਾਂਦੇ ਆ ਬਾਹਰ, ਅਗਲੇ ਕਹਿਣਾ ਕਿਹੜੀਆਂ ਗੱਲਾਂ 'ਚ ਪੈ ਗਏ।
ਹਾਂ।
ਮੇਰੇ ਵਾਲਾ ਭਰਾ ਗਿਆ ਮੇਰੇ ਨਾਲ ਰਾਜਸਥਾਨ, ਸਾਡੇ ਅਮਲੀ ਸੀ ਵਿਚਾਰਾ, ਮਰ ਗਿਆ।
ਅੱਛਾ ਜੀ।
ਉਹ ਨਾ ਘਰ ਦੇ ਜਦੋਂ ਮਗਰਲੇ ਪਾਸੇ ਦੀ ਲੰਘਿਆ ਤੇ ਹੱਸੀ ਜਾਵੇ ਉੱਚੀ ਉੱਚੀ। ਮੈਂ ਕੀ ਹੋ ਗਿਆ? ਕਹਿੰਦਾ ਇੱਧਰ ਤੋਪਾਂ ਪਈਆਂ, ਉਧਰੋਂ ਲੈਟਰਿਨ ਜਾਂਦੇ ਸੀ, ਐਡੇ ਐਡੇ ਪਏ ਬਾਬਾ ਲੱਕੜਾਂ ਵਰਗੇ।
ਹੂੰ। ਹੂੰ।
ਕਹਿੰਦਾ ਭਲਾ ਬਾਲਿਆਂ ਦੀ ਛੱਤ ਪਾ ਲੈ, ਇਹਨਾਂ ਦੀ ਤਾਂ ਭੈਣ ਦੇ ਨੇ ਟੁੱਟਦੇ ਨਹੀਂ ਯਾਰ। ਕਹਿੰਦਾ ਇਹੋ ਜਿਹੇ ਲੀੜ ਪਏ ਆ।
ਹੂੰ।
ਮੈਂ ਕਹਿੰਦਾ ਲੜਾਈ 'ਚ ਵੀ ਕੰਮ ਆਉਂਦੇ, ਐਂ ਚਲਾਉਣਾ ਤੋਪ ਵਾਂਗੂ ਗਾਂਹ ਲੱਗ ਗਿਆ।
ਹਾਂ, ਸਹੀ ਗੱਲ ਹੈ ਜੀ।
ਇਹ ਵੀ ਅਮਲੀ ਬੰਦੇ ਆ ਵਿਚਾਰੇ, ਊਂ ਵੀ ਤੰਗਦੇ ਆ।
ਹਾਂ।
ਮੁੜ ਕੇ ਲੈਟਰੀਨ ਵਾਲੀ ਫਲੱਸ 'ਚ ਵੀ ਵੇਖੀ, ਹਰੇਕ ਅਮਲੀ ਫਲੱਸ ਕਰਿਓ ਕਿਹੜਾ ਛੇ ਸੱਤ ਰੀ ਪਾਣੀ ਛੱਡਦਾ, ਫੇਰ ਵੀ ਨਹੀਂ ਗੱਲ ਬਣਦੀ। ਅਖੀਰ ਨੂੰ ਬਾਲਟੀ ਭਰ ਕੇ ਸਿੱਟਦਾ, ਫੇਰ ਜਾਂਦਾ।
ਹਾਂ। ਹਾਂ।
ਨਹੀਂ ਨਹੀਂ ਮੁਸ਼ਕਲ।
ਹਾਂ, ਜੰਮੀ ਹੁੰਦੀ ਉਹ ਜਮਾ।
ਹੂੰ ਇਹ ਬਿਮਾਰੀ ਹੈ ਹਨਾ, ਤੇ ਪੇਟ ਨਹੀਂ ਸਾਫ਼ ਹੁੰਦਾ।
ਹਾਂ। ਹਾਂਜੀ। ਹੂੰ।
ਯਾਨੀ ਸਾਡੇ ਪਿੰਡਾਂ ਵਾਲਿਆਂ ਦਾ ਮਾਹੌਲ ਹੀ ਇਹ ਹੈ।
ਇਹ ਵੱਖਰਾ ਜੀ ਹਨਾ।
ਜੇ ਤਾਂ ਮੰਨ ਲਾ ਪਹਿਲਾਂ ਵਾਲੇ ਲੋਕ ਸੀ, ਸਾਦੇ ਲੋਕ ਸੀ, ਸਾਈਕਲਾਂ ਤੇ ਜਾਂਦੇ ਸੀ ਸਹੁਰੀ।
ਹੂੰ। ਹਾਂ, ਸਹੀ ਗੱਲ ਹੈ ਜੀ।
ਤੇ ਅਗਲਾ ਕਹਿੰਦਾ ਇੱਕ ਨੇ ਬਾਬੇ ਨੂੰ, ਬਾਬਾ ਕਹਿੰਦਾ ਯਾਰ ਤੁਸੀਂ ਲੜਦੇ ਨਹੀਂ ਸੀ? ਉਹ ਕਹਿੰਦਾ ਲੜਨ ਦਾ ਮੌਕਾ ਨਹੀਂ ਮਿਲਦਾ ਸੀ ਪੁੱਤ। ਮੈਂ ਵੀਹ ਕਿੱਲੋ ਦਾ, ਤੇਰੀ ਬੇਬੇ ਪੰਜਾਹ ਕਿੱਲੋ ਦੀ, ਸਾਈਕਲ ਚਲਾ ਕੇ ਲੈ ਜਾਣਾ ਵੀਹ ਕਿਲੋਮੀਟਰ। ਕਹਿੰਦਾ ਉੱਥੇ ਜਾਂਦਿਆਂ ਨੂੰ ਅਗਲੇ ਨੇ ਪਾਣੀ ਫੜਾਉਣਾ, ਡੂਢ ਘੰਟਾ ਸਾਹ ਨਾਲ ਸਾਹ ਨਹੀਂ ਰਲਦਾ ਸੀ। ਕਹਿੰਦਾ ਉਦੋਂ ਨੂੰ ਅਗਲੇ ਨੇ ਆ ਕੇ ਬੋਤਲ ਰੱਖ ਦੇਣੀ, ਕਹਿੰਦਾ ਮੂਹਰੇ ਪੈਗ ਪੁੱਗ ਲਾ ਕੇ ਔਡਰ ਹੋ ਜਾਣਾ। ਤੜਕੇ ਉੱਠਣਾ, ਫੇਰ ਬੇਬੇ ਨੂੰ ਤੇਰੀ ਨੂੰ ਖਿੱਚ ਕੇ ਪਿੰਡ ਤੱਕ ਲਿਆਉਣਾ, ਫੇਰ ਕਹਿੰਦਾ ਸਾਹ ਚੜ੍ਹ ਜਾਣਾ। ਕਹਿੰਦਾ ਕਹਿੰਦਾ ਬਾਬਾ ਕਿਤੇ ਮੈਰਿਜ ਐਨਵਰਸਰੀ ਨਹੀਂ ਮਨਾਈ? ਕਹਿੰਦਾ ਸਵਾਹ ਮਨਾਉਣੀ ਇੱਕ ਵਾਰੀ ਤਾਂ ਮਸਾਂ ਖਹਿੜਾ ਛੁਡਾਇਆ ਸੀ। ਕਹਿੰਦਾ ਹਜੇ ਤੱਕ ਤਾਂ ਕੁੱਬੇ ਹੋਏ ਪਏ ਪਤੰਦਰਾ ਕੇਰਾਂ ਵਿਆਹ ਦੇ। ਕਹਿੰਦਾ ਤੂੰ ਕਹਿੰਦਾ ਬਿੰਦੇ ਬਿੰਦੇ ਚਾਅ ਹੀ ਮਨਾਈ ਜਾਈਏ। ਕਹਿੰਦਾ ਐਡਾ ਵੀ ਚਾਅ ਨਹੀਂ ਹੁੰਦਾ ਸੀ ਸਾਡੇ ਵੇਲੇ ਭਾਈ, ਗੱਡਿਆਂ ਤੇ ਵਿਆਹੁਣ ਜਾਂਦੇ ਸੀਗੇ, ਸਿੱਧੇ ਸਾਦੇ ਢੰਗ ਹੁੰਦੇ ਸੀਗੇ, ਨਾ ਬਾਬੇ ਹੁੰਦੇ ਸੀ ਬਾਈ, ਉਦੋਂ ਨਹੀਂ ਹੁੰਦੇ ਸੀ ਬਾਬੇ, ਇਹ ਹੁਣ ਆਏ ਆ, ਅੱਜ ਕੱਲ੍ਹ ਦੀਆਂ ਮਾਈਆਂ ਲੈ ਕੇ ਆਈਆਂ।
ਹਾਂਜੀ। ਹੂੰ।
ਜੇ ਮੱਝ ਦੇ ਸਿੰਗ ਦਾ ਪੋਪਲਾ ਲੈ ਗਿਆ ਕਿਸੇ ਸਿਆਣੇ ਨੂੰ ਪੁੱਛ ਲਓ, ਵਿਪਤਾ ਕਰੇ।
ਸਹੀ ਗੱਲ ਹੈ। ਹਾਂ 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 ਹਾਂ। ਕਮਾਈ ਇਹਨਾਂ ਦੇ।
ਜੇ ਕੋਈ ਤਿਲਕ ਕੇ ਡਿੱਗ ਪਿਆ, ਹਾਏ ਵੇ ਮੂੰਹ ਮੈਂ ਮਰ ਕੋਈ ਚੀਜ਼ ਆ, ਤੂੰ ਡਿੱਗਿਆ, ਉਹ ਯਾਰ ਡਿੱਗ ਪਿਆ ਬੰਦਾ, ਕਿੱਡੀ ਗੱਲ ਹੈ।
ਹਾਂ। ਹਾਂ।
ਹੈਂ ਜੇ ਬੰਦਾ ਬਿਮਾਰ ਹੋ ਗਿਆ, ਡਾਕਟਰ ਤੋਂ ਤਿੰਨ ਦਿਨ ਦਵਾਈ ਲੈ ਕੇ ਠੀਕ ਨਾ ਹੋਇਆ, ਸਿਆਣੇ ਦੇ ਲੈ ਚੱਲੋ, ਗੱਲ ਹੋਰ ਹੈ।
ਬਾਬਿਆਂ ਦੀ ਕਮਾਈ ਔਰਤਾਂ ਦੇ ਸਿਰ ਤੇ, ਬੁੜੀਆਂ ਦੇ ਸਿਰ ਤੇ। ਹਾਂ। ਹਾਂ।
ਤੇ ਡਾਕਟਰ ਜਿੰਨਾ ਮਰਜ਼ੀ ਕਹਦੇ ਭਾਈ ਇਹ ਚਾਰਾਂ ਦਿਨਾਂ ਨੂੰ ਠੀਕ ਹੋ ਜੂ, ਉਹਦੇ ਸਿਰਹਾਣੇ ਪੈ ਜਾਂਦੇ ਨਾ ਭਾਈ ਮੁਸ਼ਕਲ ਹੈ।
ਹਾਂ। ਹੂੰ।
ਮੇਰਾ ਵੀ ਜਾਣੀ ਦੋਹਤਾ ਤੇਰੇ ਵਾਂਗੂ ਸੀ ਭਾਈ, ਜਾਣੀ ਆਈ ਡਾਕਟਰ ਨੇ ਕਹਿਤਾ ਤੀਜੇ ਦਿਨ ਠੀਕ ਹੋ ਜੂ, ਉਹਦਾ ਦਿਲ ਧਰਾਉਣਾ ਹੁੰਦਾ।
ਹੂੰ। ਹਾਂ,
ਮਗਰੋਂ ਨਪੁੱਤਿਆਂ ਦਾ ਕਿਹੜਾ ਭਾਈ ਐ ਹੁੰਦਾ, ਜਾਣੀ ਤੀਜੇ ਦਿਨ ਮਰ ਗਿਆ।
ਕਹਿ ਕਹਿ ਕੇ ਹੀ ਮਾਰ ਦਿੰਦੀਆਂ ਨੇ। ਹਾਂ।
ਮੈਨੂੰ ਭਾਈ ਤੇਰੇ ਉਹਦੇ ਵਾਲੇ ਲੱਛਣ, ਲੈ ਜਾਓ ਬਾਬੇ ਦੇ, ਲਿਜਾਣਾ ਨਹੀਂ ਪਛਤਾਉਂਗੇ।
ਹਾਂ।
ਮੈਂ ਜਾਣਦੀ ਹਾਂ ਫਲਾਨੇ ਥਾਂ ਰਹਿੰਦਾ, ਵਾਲਾ ਹੀ ਸਿਆਣਾ, ਕੁੜੇ ਖੇਡਦਾ ਮੈਨੂੰ ਹੀ ਦੱਸੀ ਜਾਂਦਾ।
ਹਾਂ। ਹਾਂ।
ਉਹਦੀ ਲੈ ਕੇ ਤੁਰ ਪੈਂਦੀ।
ਹਾਂ।
ਉਹਨੇ ਗੱਲਾਂ ਹੀ ਇਹੋ ਜਿਹੀਆਂ ਕਰਨੀਆਂ, ਪਤਾ ਨਹੀਂ ਤਾਂ ਉਹ ਏਜੰਟ ਛੱਡੀਆਂ ਪਿੰਡ 'ਚ ਉਹਨਾਂ ਨੇ ਹਰੇਕ ਦੇ ਘਰੇ ਆ ਜੇ ਕਿਸੇ ਦੀ ਮੱਝ ਦਾ ਪੋਪਲਾ ਲੈ ਗਿਆ, ਵਾਹਿਗੁਰੂ ਵਾਹਿਗੁਰੂ ਕੁੜੇ ਵਾਹਿਗੁਰੂ ਕਿੱਡਾ ਕਹਿਰ, ਓਹੋ ਪੋਪਲਾ ਲੈ ਗਿਆ।
ਹਾਂ। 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 ਹੂੰ।
ਹਾਂ ਚਾਚੀ ਮੱਝ ਦਾ ਪੋਪਲਾ ਲੈ, ਇਹਨੇ ਤਾਂ ਮਾਜ ਨੇ ਕਹਿ ਮੱਝ ਦਾ ਪੋਪਲਾ ਲੈ। ਕੁੜੇ ਕਿੱਡਾ ਅਪਸ਼ਗਨ ਹੋ ਗਿਆ ਤੁਹਾਡੇ ਘਰੇ, ਤੈਨੂੰ ਤਾਂ ਪਤਾ ਹੀ।
ਹੂੰ।
ਚੱਲ ਮੇਰੇ ਨਾਲ ਬਾਬੇ ਨੂੰ ਪੁੱਛ ਲੈ ਕੁੜੇ, ਕਿਸੇ ਸਾਏ ਨੇ ਪੱਟਦਾ ਪੋਪਲਾ?
ਹੂੰ।
ਕਿਹੜੀ ਸਾਏ ਨੇ ਪੱਟਤਾ? ਉਹ ਬਾਬੇ ਦੇ ਲੈ ਜਾਣਾ, ਉਹ ਲੈ ਜਾਂਦੇ ਨੇ। ਹੁਣ ਬੰਦੇ ਵੀ ਲਾਗੇ ਵਿੱਚ। ਇੱਕ ਮੇਰਾ ਯਾਰ ਆ ਗਿਆ ਮੇਰੇ ਕੋਲ, ਕਹਿੰਦਾ ਯਾਰ ਤੂੰ ਰੋਟੀ ਵੀ ਘੱਟ ਖਾਂਦਾ, ਬਿਮਾਰ ਹੋਈ ਜਾਂਦਾ, ਕਿੰਨੇ ਤੈਨੂੰ ਇੱਕ ਦੋ ਵਾਰੀ ਅਟੈਕ ਆ ਗਿਆ ਯਾਰ, ਕੀ ਹੋਈ ਜਾਂਦਾ ਤੈਨੂੰ, ਐਡਾ ਖੁਸ਼ਦਿਲ ਬੰਦਾ ਯਾਰ। ਕਿਉਂਕਿ ਹਮੇਸ਼ਾ ਜਿਹੜਾ ਦੂਜਿਆਂ ਨੂੰ ਹਸਾਉਣ ਵਾਲਾ ਬੰਦਾ ਹੁੰਦਾ, ਉਹਦੇ ਅੰਦਰ ਬਹੁਤ ਵੱਡਾ ਦਰਦ ਹੁੰਦਾ। ਤੇ ਕੋਈ ਵੀ ਆਰਟਿਸਟ ਜਾ ਕੇ ਵੇਖ ਲਿਓ, ਚੈੱਕ ਕਰ ਲਿਓ ਕਿ ਉਹ ਲੋਕਾਂ ਨੂੰ ਹਸਾਉਂਦਾ ਪਰ ਆਪਦੇ ਅੰਦਰ ਬਹੁਤ ਵੱਡਾ ਦਰਦ ਸਮਾਈ ਬੈਠਾ ਹੁੰਦਾ। ਉਹ ਆਪਦੇ ਦਰਦ ਮਾਰਾ ਹੀ ਕੋਈ ਨਾ ਕੋਈ ਕਮੀਆਂ ਮਾਰਾ ਹੀ ਆਪਦਾ ਬਿਮਾਰ ਰਹਿੰਦਾ ਹੁੰਦਾ। ਉਹ ਕੋਸ਼ਿਸ਼ ਕਰਦਾ ਲੋਕਾਂ ਦੀਆਂ ਖੁਸ਼ੀਆਂ 'ਚੋਂ ਆਪਦੀ ਖੁਸ਼ੀ ਲੱਭਣ ਦੀ, ਪਰ ਉਹ ਲੋਕਾਂ ਦੇ ਨਾਲ ਖੁਸ਼ ਰਹਿੰਦਾ। ਲੋਕ ਚਾਰ ਉਹਨੂੰ ਬੁਲਾਉਂਦੇ ਆ, ਫੋਲੋ ਕਰਦੇ ਆ, ਬਹੁਤ ਵਧੀਆ ਲੱਗਦਾ ਉਹਨੂੰ। ਜਿਵੇਂ ਤੁਸੀਂ ਚਾਰ ਭਰਾ ਮੈਨੂੰ ਫੋਲੋ ਕਰਦੇ ਹੋ, ਮੈਂ ਬਹੁਤ ਖੁਸ਼ ਹੁੰਦਾ ਯਾਰ। ਜ਼ਿੰਦਗੀ ਚਾਰ ਦਿਨਾਂ ਦੀ ਹੈ, ਪਰ ਫੋਲੋ ਹੋਣਾ ਕਿਸੇ ਦੇ ਵੱਸ ਦੀ ਗੱਲ ਨਹੀਂ, ਹਰ ਇੱਕ ਦੇ, ਠੀਕ ਹੈ ਨਾ? ਫੋਲੋ ਹੋਣਾ ਬਹੁਤ ਔਖਾ। ਤੇ ਬਾਈ ਜੀ ਜਿਵੇਂ ਹੁਣ ਮੇਰੀ ਗੱਲ ਸੁਣ, ਜਿਹੜਾ ਫੋਲੋ ਹੈ ਤੁਸੀਂ ਕਰਨਾ, ਵੀਡੀਓ ਆ ਮੈਂ ਬਣਾਉਣੀ ਹੈ। ਹੁਣ ਮੇਰਾ ਯਾਰ ਦੋਸਤ ਮੈਨੂੰ ਧੱਕੇ ਨਾਲ ਬਾਬੇ ਦੇ ਲੈ ਗਿਆ, ਕਿਉਂਕਿ ਉਹ ਤਾਂ ਤੁਹਾਡੇ ਹੱਥ 'ਚ ਹੈ ਨਾ ਫੋਲੋ ਕਰਨਾ ਤਾਂ ਮੈਨੂੰ, ਠੀਕ ਹੈ ਵੀ ਫੋਲੋ ਤੁਸੀਂ ਕਰਤਾ, ਉਹ 'ਚ ਬਾਬੇ ਦਾ ਤਾਂ ਕੋਈ ਲੈਣਾ ਦੇਣਾ ਨਹੀਂ ਯਾਰ। ਮੈਨੂੰ ਕਹਿੰਦਾ ਤੇਰੇ ਸਬਸਕ੍ਰਾਈਬਰ ਵੀ ਵੱਧ ਜਾਣਗੇ, ਲੋਕ ਤੇਰੇ ਪੈਸੇ ਨੱਪੀ ਬੈਠੇ ਆ, ਮੋੜਦੇ ਨਹੀਂ, ਉਹ ਵੀ ਮੋੜ ਦੇਣਗੇ, ਮੇਰੇ ਨਾਲ ਬਾਬੇ ਦੇ ਚੱਲ, ਮੇਰੇ ਨਾਲ ਬਾਬੇ ਦੇ ਚੱਲ।
ਹੂੰ।
ਉਹ ਮੈਂ ਕਿਹਾ ਭਰਾਵਾ ਮੈਂ ਬਥੇਰਾ ਸਿਆਣਾ, ਮੈਂ ਬਹੁਤ ਤੇਰੀ ਜਾਇਆ, ਹੁਣ ਕਿਹਦੇ ਡਾਂਗ ਮਾਰਾਂ ਯਾਰ, ਦੋ ਤਿੰਨ ਤਾਂ ਮਰ ਗਏ ਜਿਨ੍ਹਾਂ ਤੋਂ ਲੈਣੇ ਸੀ ਭਰਾਵਾ, ਕੀ ਕਰਾਂ ਮੈਂ ਬਈ, ਕਸਮ ਲੱਗੇ ਤਿੰਨ ਬੰਦੇ ਚੱਲ ਗਏ, ਤੈਨੂੰ ਤਾਂ ਪਤਾ ਜਿਨ੍ਹਾਂ ਤੋਂ ਪੈਸੇ ਲੈਣੇ।
ਹੂੰ। ਹੂੰ। ਹਾਂ। ਹੂੰ। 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 ਹਾਂਜੀ।
ਪਤਾ ਨਹੀਂ ਪਰਮਾਤਮਾ ਦੀ ਮਰਜ਼ੀ ਯਾਰ, ਉਹ ਵੀ ਕਿਹੜਾ ਜੀ ਕਰਦਾ ਹੀ ਮਰਨ ਨੂੰ, ਉਹਨਾਂ ਨੂੰ ਵੀ ਘਾਟਾ ਪਿਆ, ਮੈਂ ਵੀ ਮਰ ਗਿਆ ਨਾਲ, ਹਾਂ ਬਹਾਨਾ ਬਣ ਗਿਆ।
ਆਹੋ। ਆਹੋ, ਚਾਣਾ ਚੱਕ ਹੀ ਬਣ ਗੱਲ। ਹਾਂ। ਹੂੰ।
ਬਾਕੀ ਸਬਰ ਕਰਨਾ ਹੈ ਨਾ, ਪਰ ਉਹ ਨਹੀਂ ਟਲਿਆ ਮੈਨੂੰ ਬਈ ਬਾਬੇ ਤੇ ਲੈ ਗਿਆ।
ਹੂੰ। ਹੂੰ।
ਤੇ ਢੋਲਕੀਆਂ ਸੁਣਨ ਸਾਨੂੰ ਜਾਣੀ ਮੋੜ ਮੁੜੇ ਜਦੋਂ ਅਸੀਂ ਨਾ, ਸਾਨੂੰ ਅੱਧਾ ਕਿਲੋਮੀਟਰ ਤੇ ਸੈਣੇ ਖੜਕਦੇ ਜੰਗਲ ਖੜਕਦਾ ਡੰਗ ਸਾਲੀ ਮੈਨੂੰ ਲੋਰ ਚੜੇ ਵੇਖ ਕੇ ਵੀ ਜੀ ਕਰੇ ਨੱਚਾਂ ਇੱਥੇ ਵੀ ਹੁਣ ਤਾਂ ਇਹ ਤਾਂ ਹੈ ਨਹੀਂ, ਮੈਂ ਭੰਗੜਾ ਤਾਂ ਪਾ।
ਹੂੰ। ਹਾਂ। ਹਾਂ। ਹਾਂ।
ਮੈਂ ਕਿਹਾ ਹਾਂ ਚੱਲ ਬਾਬੇ ਕੋਲੇ। ਮੈਂ ਕਿਹਾ ਮੈਨੂੰ ਤਾਂ ਚੀਚਕਾਂ ਆਈ ਜਾਂਦੀ।
ਹਾਂ।
ਮੈਨੂੰ ਕਹਿੰਦਾ ਆ ਜਾ, ਕਹਿੰਦਾ ਤੈਨੂੰ ਹੁਣ ਅਸਰ ਹੋਣ ਲੱਗ ਗਿਆ।
ਹਾਂ।
ਆਈਂ ਹੁੰਦਾ ਸਾਨੂੰ ਵੀ ਆਈਂ ਹੁੰਦਾ ਸੀ ਪਹਿਲਾਂ, ਹੁਣ ਹਟ ਗਿਆ।
ਹਾਂ।
ਉਹ ਮੈਂ ਕਿਹਾ ਉਹ ਲੋਰ ਚੜਾਉਂਦੇ ਕੰਜਰ ਦਿਆ ਢੋਲਕੀਆਂ ਸੈਣੇ, ਜੀ ਕਰਦਾ ਨੱਚਣ ਨੂੰ, ਪਰ ਬਾਬੇ ਦਾ ਅਸਰ ਕਾਹਦਾ ਹੋਣਾ।
ਹਾਂ। ਹਾਂ।
ਜਦੋਂ ਅਸੀਂ ਅੰਦਰ ਵੜੇ ਤੇ ਬਾਬਾ ਦਾ ਖੇਡਣ ਲੱਗਿਆ ਪਿਆ, ਤੇ ਬਾਬੇ ਨੇ ਜਦੋਂ ਵੇਖਿਆ ਸਿਰ ਤੇਜ਼ ਕਰਤਾ।
ਹਾਂ।
ਬਾਬਾ ਦਾ ਭਰਾਵਾ ਸਿਰ ਨਾ ਹਟੇ ਕੌਣ।
ਅੱਛਾ ਜੀ।
ਢੋਲਕੀਆਂ ਵਾਲੇ ਵੀ ਥੱਕ ਗਏ, ਦੇ ਵਜਾ ਪੰਦਰਾਂ ਮਿੰਟ ਮੈਂ ਅਸੀਂ ਵੀ ਬੈਠੇ।
ਹਾਂ।
ਉਹ ਜਿਹਦੀ ਬੁੜੀ ਦੀ ਪੁੱਛ ਉਹ ਵੀ ਖੜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਓਹੋ। ਹਾਂ। ਹਾਂ।
ਮੈਂ ਕਿਹਾ ਬੇਬੇ ਬਹਿ ਜਾ, ਬੇਬੇ ਬਹਿ ਜਾ। ਉਹ ਫਿਰ ਚੁੱਪ, ਬੜਾ ਸਖਤ ਆਇਆ ਵੱਜ ਕੰਮ, ਗੱਦੀ ਸਿਰੇ ਤੇ ਆ, ਗੱਦੀ ਸਿਰੇ ਤੇ।
ਹਾਂ। ਹਾਂ। ਹਾਂ।
ਉਹ ਮੈਂ ਕਿਹਾ ਉਹਨੇ ਤਾਂ ਭੁੱਲ ਗਿਆ ਲੱਗਦਾ, ਢੋਲਕੀਆਂ ਵਾਲੇ ਵੀ ਹਟ ਗਏ ਪਤੰਦਰਾ, ਉਹ ਤਾਂ ਹਟਦਾ ਹੀ ਨਹੀਂ।
ਹਾਂ। ਹਾਂ।
ਆ ਬੰਦ ਨਾ ਕਰੋ, ਚੱਲਣ ਦਿਓ। ਢੋਲਕੀਆਂ ਨੇ ਫੇਰ ਚੱਕਦੀ ਢੋਲਕੀ, ਤਕ ਤਕ ਤੂੰ ਤਕ ਤਕ ਤੂੰ ਤਕ ਤਕ ਤੂੰ ਦਾ। ਅੱਜ ਨਹੀਂ, ਅੱਜ ਨਹੀਂ ਕਿਸੇ ਨੂੰ ਪੁੱਛਦੇ ਨਹੀਂ, ਕਹਿੰਦਾ ਅੱਜ ਪਾਣੀ ਚੱਲੂ, ਆਹ ਮੱਥਾ ਟੇਕ ਕੇ ਮੁੜ ਜਾਓ, ਅੱਜ ਬਸਾਤ ਗਰਮ ਆ।
ਹਾਂ। ਹਾਂ।
ਮੈਂ ਕਿਹਾ ਬਾਜ ਪਛਾਣੀ ਲੱਗਦੀ ਹੈ।
ਅੱਛਾ ਜੀ।
ਮੈਂ ਕਿਹਾ ਬੰਦਾ ਵੇਖਣਾ ਕੌਣ।
ਹਾਂ।
ਉਹ ਮੈਨੂੰ ਕਹਿੰਦਾ ਨਹੀਂ। ਮੈਂ ਕਿਹਾ ਮੈਨੂੰ ਲੱਗਦਾ ਮੈਥੋਂ ਡਰਦਾ ਹੀ ਖੇਡੀ ਜਾਂਦਾ ਯਾਰ ਇਹ।
ਹਾਂ।
ਉਹ ਕਹਿੰਦਾ ਨਹੀਂ ਯਾਰ ਮੈਂ ਮਰੀ ਜਾਂਦਾ, ਤੂੰ ਬੇਬੇ ਬਹਿ ਗਈ ਮੱਥਾ ਟੇਕ ਕੇ। ਵਾਹਿਗੁਰੂ
ਹੂੰ।
ਤੂੰ ਹੀ ਜਾਣੀ ਜਾਣ, ਪਤਾ ਨਹੀਂ ਕੀ ਸ਼ੈ ਆ ਜਿਹੜਾ ਬਾਬਾ ਜੀ ਨੂੰ ਇੰਨਾ ਦੁੱਖ ਦਿੱਤਾ।
ਹਾਂ।
ਵਾਹਿਗੁਰੂ ਕੱਲ੍ਹ ਨੂੰ ਆਊਂ ਬਾਬਾ ਜੀ, ਤੁਸੀਂ ਰੋਕ ਕੇ ਰੱਖਿਓ ਚੀਜ਼ ਨੂੰ, ਘਰੇ ਨਾ ਆਵੇ।
ਹਾਂ।
ਮੈਂ ਮਾੜਾ ਜਿਹਾ ਮੂੰਹ ਦੀ ਹੋ ਕੇ ਦੇਖ ਕੇ ਮੈਂ ਕਿਹਾ ਓਏ ਹਟ, ਮੈਂ ਰੋਕ ਲਿਆ।
ਹਾਂ।
ਤੂੰ ਤੂੰ ਕਦੋਂ ਆ? ਜਦੋਂ ਮੈਂ ਕਿਹਾ ਤੂੰ ਵੇਖ ਲਿਆ, ਉਹ ਮੈਨੂੰ ਕਹਿੰਦਾ ਹਟ ਕੀ ਕਰਦਾ। ਮੈਂ ਕਿਹਾ ਇਹ ਤੋਂ ਵੀ ਲੈਣਾ ਮੈਂ ਢਾਈ ਲੱਖ। ਮਰੀ ਜਾਂਦਾ ਮੈਂ, ਡੂਢ ਘੰਟਾ ਹੋ ਗਿਆ ਖੇਡਣੋਂ ਹੀ ਹਟਦਾ ਮੈਨੂੰ ਵੇਖ ਕੇ। ਇਹਨੂੰ ਆਇਆ ਵੀ ਫੁੱਦੂ ਬਣ ਕੇ ਉੱਠ ਜੂ, ਮੈਂ ਨਹੀਂ ਜਾਂਦਾ। ਮੈਂ ਕਿਹਾ ਕੋਈ ਬਾਬਾ ਬੂਬਾ ਨਹੀਂ ਆਇਆ ਸੀ, ਮੈਨੂੰ ਵੇਖ ਕੇ ਖੇਡੀ ਜਾਂਦਾ ਇਹ।
ਭੇਸ ਬਦਲੀ ਦਾ, ਉਹ ਭੇਸ ਜਿਹਾ ਬਦਲੀ ਫਿਰਦਾ ਜੀ।
ਇਹਨਾਂ ਦੀਆਂ ਬਾਹਾਂ ਦੁਖਣ ਲੱਗਦੀਆਂ ਵਿਚਾਰਿਆਂ ਦੀਆਂ। ਮੈਂ ਕਿਹਾ ਤੂੰ ਯਾਰ ਇਹਨਾਂ ਨੇ ਢੋਲਕੀ ਕੁੱਟੀ ਕੰਜਰ ਤੇ, ਮੈਂ ਤੇਰੀ ਆਵਾਜ਼ ਪਛਾਣ ਲਈ।
ਹਾਂ ਹਾਂ। ਹਾਂ।
ਜਿਹੜਾ ਲੱਗਿਆ ਮੈਨੂੰ ਕੱਚਾ ਜਿਹਾ ਹੋ ਗਿਆ, ਉਹਨੇ ਕਿਹਾ ਕੀ ਬਣਿਆ ਯਾਰ। ਮੈਂ ਤਾਂ ਉਦੋਂ ਦਾ ਪੁਲ ਬੰਨ੍ਹਦਾ ਤੁਰਿਆ, ਉਹਨੇ ਵੀ ਬਾਬਾ ਆਏ ਬਾਬਾ ਆਏ ਹੈਂ, ਢੋਲਕੀਆਂ ਵਾਲੇ ਬਾਹਾਂ ਚੜਾਈ ਜਾਣ। ਮੈਂ ਕਿਹਾ ਲੜਨਾ? ਕਹਿੰਦਾ ਕਾਹਨੂੰ ਯਾਰ, ਸਾਡੇ ਕਹਿੰਦਾ ਦੁਖੀ ਜਾਂਦੇ।
ਹਾਂ।
ਕਹਿੰਦਾ ਸਾਨੂੰ ਤਾਂ ਆਪ ਨਹੀਂ ਪਤਾ ਵੀ ਕੀ ਬਣ ਗਈ ਗੱਲ ਅੱਜ, ਵੀ ਬਾਬਾ ਰੋਕ ਕਿਉਂ ਨਹੀਂ ਰਿਹਾ, ਪੁੱਛ ਕਿਉਂ ਨਹੀਂ ਦੇ ਰਿਹਾ। ਪੁੱਛ ਮੈਂ ਕਿਹਾ ਢਾਈ ਲੱਖ ਵਾਲੀ ਮੂਹਰੇ ਆ ਗਈ, ਬਾਬੇ ਤੋਂ ਰੁਕਿਆ ਹੀ ਨਹੀਂ ਗਿਆ। ਮੈਂ ਕਿਹਾ ਗੱਲ ਸੁਣ ਲੈ, ਨਹੀਂ ਕਲੇਸ਼ ਪਊ, ਨਹੀਂ ਪੈਸੇ ਦੇ। ਪੰਜਾਹ ਹਜ਼ਾਰ ਦੇ ਕੇ ਮੋੜਿਆ।
ਹਾਂ।
ਕਹਿੰਦਾ ਚਾਰ ਏਰੀ ਕਰਕੇ ਦੇ ਦੂੰ ਤੇ ਜੇਵੜੇ ਪਾਈ ਤੇ ਆਪਣੇ ਕੰਮ ਚੱਲਦਾ ਤੇ ਸੱਚੀ ਬਾਬਾ ਆਉਂਦਾ, ਐਵੇਂ ਫੁੱਦੂ ਗੱਲ ਸਮਝ ਨਹੀਂ ਕਿਤੇ ਯਾਰ, ਇਹ ਮਜ਼ਾਕ ਨਾ ਕਰੀ ਤੇ ਰਾਹ ਚ ਜਾਂਦੇ ਨੂੰ ਪੁੱਛਿਆ ਕਰ ਤੂੰ। ਇਹ ਮੈਂ ਕਿਹਾ ਤੈਨੂੰ ਮਾਰੂ ਮੈਂ ਲੌਲਾਂ ਚ ਸਾਲਾ ਪੁੱਠੇ ਦਾ। ਮੈਂ ਕਿਹਾ ਫਿਰ ਮੈਂ ਜਾਂਦਾ ਹੀ ਨਹੀਂ। ਓਏ ਜੇ ਐਵੇਂ ਯਾਰ ਮੈਂ ਕਿਹਾ ਐਸਾ ਕਿਤੇ ਕੁੜੀਆਂ ਦੀ ਤੇ ਉਹੀ ਗੱਲ ਹੈ ਤੇਰੀ, ਮੈਂ ਵਿਆਹ ਵੀ ਕਰਦੇ ਕੁੜੀਆਂ ਦੇ, ਸਮਝਿਆ ਕਰ, ਤੇਰੇ ਵਾਲੇ ਤੇ ਵੀ ਕਰਾਂਗੇ ਨਾ ਭਰਾਵਾ, ਮੈਂ ਆਪ ਬਹੁਤ ਕਰਦਾ।
ਹਾਂ ਹਾਂ। ਹੂੰ ਹੂੰ ਹੂੰ
ਮੈਂ ਕਿਹਾ ਮੇਰੇ ਪੈਸੇ ਰੱਖ, ਜਿਹੜਾ ਮੈਨੂੰ ਨਾਲ ਲਗਾਈ ਬਣਾ ਗਏ ਯਾਰ, ਮੈਂ ਤਾਂ ਕਿਹਾ ਕਿਤੇ ਸ਼ਕਤੀ ਹੈਗੀ ਹੈ।
ਹੂੰ ਹੂੰ
ਮੈਂ ਕਿਹਾ ਲੱਗ ਗਿਆ ਪਤਾ ਹੈ ਨਹੀਂ। ਕਹਿੰਦਾ ਹਾਂ, ਸਭ ਕੰਮ ਤੋਂ ਡਰਦੇ ਬਣੇ ਭਰਾਵਾ।
ਹੂੰ
ਬਾਬਾ ਤਾਂ ਕੋਈ ਕੋਈ ਹੈ।
ਹੂੰ
ਸੱਪ ਤੇ ਸਾਧ ਮੈਂ ਬਾਰ-ਬਾਰ ਕਹਿੰਦਾ ਹੁੰਦਾ, ਹਰ ਥਾਂ ਨਹੀਂ ਮਿਲਦੇ, ਇਹ ਕਰਮਾਂ ਨਾਲ ਹੀ ਮਿਲਦੇ ਐ।
ਹੂੰ। ਸਹੀ ਗੱਲ ਆ ਜੀ। ਹੂੰ
ਸੱਪ ਜੇ ਤੁਸੀਂ ਕਹੋ ਜ਼ਹਿਰੀਲਾ, ਹਰੇਕ ਵੱਟ ਤੇ ਬੈਠਾ, ਭੁਲੇਖਾ ਹੈ, ਇਹਦਾ ਕਿਸੇ ਕਿਸੇ ਥਾਂ ਹੀ ਹੈ।
ਹੂੰ ਹੂੰ
ਸੌ ਚੋਂ ਨੜਿਨਵੇਂ ਤਾਂ ਤੁਹਾਡੇ ਯਾਰ ਹੈ, ਇੱਕ ਹੀ ਜ਼ਹਿਰੀਲਾ ਹੈ।
ਹੂੰ ਹੂੰ
ਤੇ ਸੌ ਚੋਂ ਨੜਿਨਵੇਂ ਸਾਧ ਵੀ ਸਾਲੇ ਟੂਪਣੇ ਹੈ, ਸੌ ਚੋਂ ਇੱਕ ਹੀ ਖਤਰਨਾਕ ਹੈ।
ਹੂੰ ਹੂੰ।
ਜੇ ਕਿਤੇ ਉਹਨਾਂ ਦੇ ਭੁਲੇਖੇ ਉਹਦੀ ਪੂਛ ਨੂੰ ਗੇੜਾ ਦੇ ਲਿਆ ਤਾਂ ਡੰਗ ਮਾਰ ਗਿਆ।
ਮਾਰ ਗਿਆ।
ਠੀਕ ਹੈ, ਸਾਧ ਦੇ ਲੱਛਣ ਦੱਸ ਦਿੰਦੇ ਆ।
ਹੂੰ
ਸਾਧ ਕਦੇ ਖੇਡਦਾ ਨਹੀਂ, ਸਾਧ ਖੇਡਦਾ ਨਹੀਂ।
ਹੂੰ ਹੂੰ। ਸਹੀ ਗੱਲ ਹੈ ਜੀ, ਉਹਨਾਂ ਨੂੰ ਖੇਡਣ ਦੇ।
ਸਾਧੂ ਕਾ ਬੋਲਿਆ ਸਹਿ ਸੁਭਾਅ ਕਦੇ ਬਿਰਥਾ ਨਾ ਜਾ।
ਸਾਧੂ ਕਾ ਬੋਲਿਆ ਵਿਅਰਥ ਨਾ ਜਾ।
ਇਹ ਤਾਂ ਕਦੇ ਸਹਿ ਸੁਭਾਅ ਬੋਲ ਨਿਕਲਦੇ ਹੁੰਦੇ ਸਾਧੂਆਂ ਦੇ।
ਹੂੰ
ਠੀਕ ਹੈ, ਇਸ ਕਰਕੇ ਜ਼ਿਆਦਾ ਵੀ ਬੜਾਵਾ ਨਾ ਦਿਆ ਕਰੋ, ਜ਼ਿਆਦਾ ਵੀ ਆਪਾਂ, ਕਿਉਂਕਿ ਯਾਰ ਮੈਂ ਦੇਖਿਆ ਬਹੁਤ ਜ਼ਿਆਦਾ ਲੁੱਟ ਮੱਚ ਰਹੀ ਆ ਹੁਣ।
ਹੂੰ
ਠੀਕ ਹੈ, ਤੁਹਾਡੀ ਗਿਆਰਾਂ ਹਜ਼ਾਰ ਦਾ ਲੱਗੂਗਾ ਜੀ, ਤੁਹਾਡੇ ਪਾ ਦਾ ਇੱਕੀ ਹਜ਼ਾਰ ਲੱਗੂ, ਇਕਵੰਜਾ ਹਜ਼ਾਰ ਲੱਗੂ, ਐਂ ਚੱਲੀ ਜਾਂਦਾ ਕੰਮ।
ਹੂੰ। ਬਿਲਕੁਲ।
ਕਰਨਾ ਇਨਸਾਨ ਨੇ, ਕੋਈ ਵੀ ਕੰਮ ਆ ਤੁਹਾਡਾ ਫਸਿਆ। ਹੁਣ ਜਿਵੇਂ ਮੰਨ ਲਓ ਕਿਸੇ ਦਾ ਕੋਈ ਸਰਟੀਫਿਕੇਟ ਗੁੰਮ ਹੋਇਆ, ਸਾਡਾ ਇੱਕ ਬਾਬਾ ਸੀਗਾ, ਉਹਨੇ ਮੇਰੇ ਯਾਰ ਨੂੰ ਫੋਨ ਲਾਇਆ, ਮੈਂ ਉੱਥੇ ਬੈਠਾ, ਹਰਵਿੰਦਰ ਸਿੰਘ ਧਾਲੀਵਾਲ, ਤੁਹਾਡਾ ਕਿੰਨਾ ਪੁਰਾਣਾ ਸਰਟੀਫਿਕੇਟ ਗੁੰਮ ਹੈ, ਚਾਹੇ ਤੁਸੀਂ ਯਾਰ ਹੁਣ ਬਜ਼ੁਰਗ ਹੋ ਗਏ, ਤੁਸੀਂ ਪੰਜਵੀਂ ਦਾ ਸਰਟੀਫਿਕੇਟ ਲੈਣਾ, ਤੁਹਾਡੇ ਕੋਲ ਤਰੀਕਾਂ ਸਹੀ ਹੋਣ, ਤੁਹਾਨੂੰ ਹੁਣ ਵੀ ਕਢਾ ਦਊ।
ਹੂੰ, ਹਾਂ ਹਾਂ। ਅੱਛਾ, ਹਾਂ ਜੀ।
ਉਹਦਾ ਕੰਮ ਆ।
ਅੱਛਾ ਜੀ।
ਉਹ ਕਹਿੰਦੇ ਸਾਡਾ ਸਰਟੀਫਿਕੇਟ ਨਹੀਂ ਨਿਕਲਦਾ, ਚੀਜ਼ ਰੋਕੀ ਬੈਠੀ ਆ, ਕੱਲ੍ਹ ਨੂੰ ਆਇਓ ਪਾਸਪੋਰਟ ਕਢਾ ਦਿਆਂਗੇ, ਫਲਾਨਾ ਕਢਾ ਦਿਆਂਗੇ।
ਹੂੰ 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 ਹੂੰ।
ਲਾ ਕੇ ਹਰਵਿੰਦਰ ਧਾਲੀਵਾਲ ਨੂੰ ਫੋਨ ਲਾ ਲਿਆ, ਉਹਨੇ ਸਰਟੀਫਿਕੇਟ ਕਢਾਤਾ ਅੱਠਾਂ ਦਿਨਾਂ 'ਚ। ਜਦੋਂ ਟਿਕਾਣੇ ਤੇ ਫੋਨ ਲੱਗ ਗਿਆ, ਉਹਨਾਂ ਦਾ ਕੰਮ ਹੈ ਰੋਕਣਾ ਕੀ ਨਹੀਂ ਹੁੰਦਾ, ਕੰਮ ਬੰਦਿਆਂ ਨੇ ਕਰਾਉਣਾ, ਸਹੀ ਬੰਦਾ ਲੱਭ ਲਓ, ਕੰਮ ਹੋ ਜਾਂਦਾ। ਮੈਂ ਸਹੁੰ ਲੱਗੇ ਮੈਂ ਨਾ ਬਹੁਤ ਸਰਚ ਕਰ ਰਿਹਾ ਇਹਨਾਂ ਕੰਮਾਂ ਤੇ ਵੀ ਕਿੱਥੋਂ ਕੁ ਤੱਕ ਵੱਧ ਰਹੇ ਆ ਬਾਬੇ, ਕਿੱਥੋਂ ਕੁ ਤੱਕ ਵੱਧ ਰਹੇ ਆ। ਮੇਰਾ ਬਾਰ-ਬਾਰ ਪਾਉਣ ਦਾ ਮਤਲਬ ਇਹ ਹੁੰਦਾ, ਘਰੇ ਪਾਠ ਕਰੋ ਯਾਰ, ਸੁਬਾਹ ਉੱਠ ਕੇ ਗੁਰਦੁਆਰਾ ਸਾਹਿਬ ਜਾਓ, ਮੰਦਰ ਜਾਓ, ਮਸਜਿਦ ਜਾਓ, ਗਿਰਜਾ ਘਰ ਜਾਓ, ਤੁਹਾਨੂੰ ਸਾਰਾ ਕੁਝ ਮਿਲੂਗਾ ਯਾਰ। ਬਾਈ ਬਣ ਕੇ ਜਿਹੜਾ ਮੂੰਹ ਤੋਂ ਬੋਲਣ ਵਾਲਾ ਭਗਵਾਨ ਹੈ ਤੋਂ ਬਚੋ ਯਾਰ। ਹਿੰਦੂ ਧਰਮ ਦੀ ਪਰੰਪਰਾ, ਮੰਦਰ ਮੰਦਰ ਜਾਓ ਯਾਰ। ਸਿੱਖ ਤੇ ਹਿੰਦੂ ਧਰਮ ਦੀ ਪਰੰਪਰਾ ਇੱਕ ਹੀ ਹੈ ਯਾਰ, ਪ੍ਰਸ਼ਾਦ ਪ੍ਰਸ਼ਾਦ ਹੈ, ਠੀਕ ਹੈ। ਇਸਲਾਮ ਧਰਮ ਦੀ ਅਲੱਗ ਹੈ, ਕ੍ਰਿਸਚਨ ਧਰਮ ਦੀ ਅਲੱਗ ਹੈ, ਉਹਨਾਂ ਨੂੰ ਮੰਨੋ, ਕੋਈ ਮਿਲਦਾ ਹੈ, ਪਰ ਯਾਰ ਹਰ ਥਾਂ ਨਾ ਬਾਈ ਬਣ ਕੇ ਬੰਦਿਆਂ ਮੂਹਰੇ ਮੱਥੇ ਨਾ ਟੇਕੋ।
ਬਹੁਤ ਡੂੰਘੀਆਂ ਗੱਲਾਂ ਇਹ, ਠੀਕ ਹੈ ਜੀ। ਤੇ ਕੱਲ੍ਹ ਨੂੰ ਆਪਾਂ ਜ਼ਰੂਰ ਵੀਡੀਓ ਪਾਉਂਦੇ ਹਾਂ ਬੂਟਿਆਂ ਵਾਲੀ। ਜੇ ਉੱਚਾ ਨੀਵਾਂ ਬੋਲਿਆ ਗਿਆ ਹੋਵੇ ਤਾਂ ਮਾਫੀ ਚਾਹੁੰਦੇ ਹਾਂ, ਤੇ ਇੱਕ ਮਾਫੀ ਚਾਹੁੰਦੇ ਹਾਂ ਵੀ ਅੱਜ ਆਪਾਂ ਤੋਂ ਲਾਈਵ ਨਹੀਂ ਹੋਇਆ ਗਿਆ, ਕਿਉਂਕਿ ਲਾਈਵ ਫਿਰ ਹੋਣ ਦਾ ਫਾਇਦਾ ਬਿਨਾਂ ਉਹਨਾਂ ਤੋਂ ਆਲ੍ਹਣਿਆਂ ਤੋਂ ਹੈ ਨਹੀਂ ਸੀ।
ਹੂੰ। ਹੂੰ। ਹੂੰ।
ਉਹ ਭਰਾ ਨੇ ਬਹੁਤ ਵੱਡੀ ਗਲਤੀ ਕਰੀ ਹੈ। ਚਲੋ ਕੋਈ ਨਹੀਂ, ਕਈ ਵਾਰ ਕੋਈ ਸੌ ਮਜਬੂਰੀ ਹੋ ਗਈ ਹੁੰਦੀ ਆ, ਫੋਨ ਨਹੀਂ ਚੱਕਿਆ ਉਹਨੇ।
ਹੂੰ।
ਤੇ ਅਸੀਂ ਸੁਬਾਹ ਗੱਡੀ ਲੈ ਕੇ ਆਪ ਜਾ ਰਹੇ ਹਾਂ, ਲੱਦ ਕੇ ਲਿਆਵਾਂਗੇ, ਤੁਹਾਨੂੰ ਗੱਡੀ ਦੀ ਵੀਡੀਓ ਵੀ ਪਾਵਾਂਗੇ।
ਹੂੰ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।